ਹਜ਼ਾਰ ਤੋਂ ਜ਼ਿਆਦਾ ਪੁਲਿਸ ਮੁਲਾਜ਼ਮ, ਪੁਲਿਸ ਪਰਸੋਨਲ ਉੱਥੇ ਡਿਪਲੋਇਮੈਂਟ ਕੀਤੀ ਹੋਈ ਹੈ। ਵੱਡੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਉਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਡੀਆਈਜੀ ਇਸ ਗੱਲ ਤੇ ਜ਼ੋਰ ਦੇ ਰਹੇ ਸੀ ਕਿ ਤੁਸੀਂ ਸਾਡੇ ਪਿਤਾ ਸਮਾਨ ਹੋ, ਬਾਬੇ ਹੋ, ਇਸ ਤਰੀਕੇ ਦੇ ਨਾਲ ਅਸੀਂ ਤੁਹਾਡੇ ਤੇ ਐਕਸ਼ਨ ਨਹੀਂ ਲੈਣਾ ਚਾਹੁੰਦੇ, ਪਰ ਪੁਲਿਸ ਨਾਲ ਕੋਆਪਰੇਟ ਕਰੋ। ਇੰਟਰਨੈਟ ਸੇਵਾਵਾਂ ਠੱਪ ਕਰ ਦਿੱਤੀਆਂ ਗਈਆਂ ਨੇ। ਇਹ ਮੌਕੇ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕੁਝ ਸਮਾਂ ਪਹਿਲਾਂ ਦੀ ਤਸਵੀਰ ਹੈ, ਜਿਸ ਤਰੀਕੇ ਦੇ ਨਾਲ ਸ਼ੰਭੂ ਅਤੇ ਖਨੌਰੀ ਨੂੰ ਲੈ ਕੇ ਚਰਚਾ ਹੋ ਰਹੀ ਸੀ। ਇਸੇ ਤਰੀਕੇ ਨਾਲ ਸੰਗਰੂਰ ਦੇ ਪ੍ਰਸ਼ਾਸਨ ਦੇ ਵੱਲੋਂ ਸੀਐਮਓ ਨੂੰ ਜਿਸ ਤਰੀਕੇ ਦੇ ਨਾਲ ਐਸਐਮਓਜ਼ ਨੂੰ ਕਹਿ ਦਿੱਤਾ ਗਿਆ ਕਿ ਲਾਈਨ ਅਪ ਰਿਹਾ ਜਾਏ, ਜਿਸ ਤਰੀਕੇ ਦੇ ਨਾਲ ਵੱਡੇ ਆਪਰੇਸ਼ਨ ਨੂੰ ਲੀਡ ਕੀਤਾ ਜਾ ਰਿਹਾ ਹੈ, ਕਈ ਸਬ ਡਿਵੀਜ਼ਨ ਦੇ ਐਸਐਮਓ ਜਿਹੜੇ ਹੈ ਉਹ ਹਾਜ਼ਰ ਨੇ, ਡਾਕਟਰਸ ਜਿਹੜੇ ਹੈ ਉਹ ਹਸਪਤਾਲਾਂ ਦੇ ਵਿੱਚ ਹਾਜ਼ਰ ਨੇ। ਇਸ ਤਰੀਕੇ ਦੇ ਨਾਲ ਹੁਕਮ ਕੀਤਾ ਗਿਆ ਹੈ ਕਿ ਉਹ ਜਲਦ ਡਿਊਟੀ ਤੇ ਹਾਜ਼ਰ ਹੋਣ। ਇਸ ਤਰੀਕੇ ਦੇ ਨਾਲ ਸੰਗਰੂਰ ਦੇ ਨਿਜ਼ਾਮ ਦੇ ਵੱਲੋਂ ਇਹ ਪ੍ਰਸ਼ਾਸਨ ਨੂੰ ਤਾਕੀਦ ਕੀਤੀ ਕਿ ਜਿਹੜਾ ਸਿਹਤ ਅਮਲਾ ਹੈ। ਦੂਜੀ ਵੱਡੇ ਇਸ ਪੂਰੇ ਸਮੀਕਰਨ ਦੇ ਵਿੱਚ ਗੱਲ ਇਹ ਹੈ ਕਿ ਡੀਆਈਜੀ ਪਟਿਆਲਾ ਰੇਂਜ ਖਨੌਰੀ ਬਾਰਡਰ ਤੇ ਚਾਰ ਹਜ਼ਾਰ ਪੁਲਿਸ ਪਰਸੋਨਲ ਦੇ ਨਾਲ ਪਹੁੰਚੇ ਹੋਏ ਨੇ। ਆਪਰੇਸ਼ਨ ਦੀ ਸ਼ੁਰੂਆਤ ਖਨੌਰੀ ਬਾਰਡਰ ਤੇ ਹੋਈ ਹੈ। ਖਨੌਰੀ ਤੇ ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਿੱਧੇ ਤੌਰ ਤੇ ਮਨਦੀਪ ਸਿੰਘ ਸਿੱਧੂ ਡੀਆਈਜੀ ਪਟਿਆਲਾ ਰੇਂਜ ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਅਸੀਂ ਤੁਹਾਡੇ ਤੇ ਐਕਸ਼ਨ ਨਹੀਂ ਲੈਣਾ ਚਾਹੁੰਦੇ। ਅੱਠ ਤੋਂ ਦਸ ਗਿਣਤੀ ਦੇ ਵਿੱਚ ਡਿਊਟੀ ਮੈਜਿਸਟ੍ਰੇਟ ਤਾਇਨਾਤ ਕੀਤੇ ਗਏ ਨੇ। ਮਨੋਜ ਕੁਮਾਰ ਜੋਸ਼ੀ ਗਰਾਊਂਡ ਜ਼ੀਰੋ ਤੋਂ ਰਿਪੋਰਟ ਕਰ ਰਹੇ। ਮਨੋਜ, ਕੀ ਕੁਛ ਤਾਜ਼ਾ ਜਾਣਕਾਰੀਆਂ? ਖਨੌਰੀ ਤੇ ਐਕਸ਼ਨ ਲੈ ਲਿਆ ਗਿਆ।
ਬਿਲਕੁਲ ਬਿਲਕੁਲ ਥੋੜੀ ਦੇਰ ਵਿੱਚ ਆਪਾਂ ਗੱਲ ਕਰੀਏ ਤਾਂ ਸ਼ੰਭੂ ਬਾਰਡਰ ਦੇ ਵਿੱਚ ਜਿਹੜੀ ਐਕਸ਼ਨ ਦੀ ਪੂਰੀ ਤਿਆਰੀ ਹੋ ਚੁੱਕੀ ਹੈ। ਆਪਾਂ ਗੱਲ ਕਰੀਏ ਕ੍ਰਿਸ਼ਨ, ਕਿਉਂਕਿ ਇੱਥੇ ਨਾਨਕ ਸਿੰਘ ਐਸਐਸਪੀ ਜਿਹੜੇ ਹੈਗੇ ਨੇ ਉਹ ਪਹੁੰਚ ਚੁੱਕੇ ਨੇ। ਜਿਹੜੇ ਡੀਜੀਪੀ, ਸਪੈਸ਼ਲ ਡੀਜੀਪੀ ਨੇ ਅਰਪਿਤ ਸ਼ੁਕਲਾ, ਪੂਰੇ ਮਾਮਲੇ ਦੇ ਉੱਪਰ ਨਜ਼ਰ ਬਣਾਏ ਹੋਏ ਆ। ਕਿਸਾਨ ਜਿਹੜੇ ਨੇ ਉਹ ਹਾਲੇ ਵੀ ਪ੍ਰੈਸ ਕਾਨਫਰੰਸ ਕਰ ਰਹੇ ਨੇ, ਆਪਣੇ ਤੁਸੀਂ ਕਰੀਏ ਸੰਬੋਧਨ ਕਰ ਰਹੇ ਹੈਗੇ ਨੇ। ਕਾਫੀ ਲੋਕ ਇਕੱਠੇ ਹੋਏ ਨੇ, ਪਰ ਫੋਰਸ ਜਿਹੜੀ ਹੈਗੀ ਬਹੁਤ ਹੈ। ਬਨੂੜ ਤੋਂ ਲੈ ਕੇ ਆਪਾਂ ਗੱਲ ਕਰੀਏ ਸ਼ੰਭੂ ਤੱਕ, ਉੱਥੇ ਮਤਲਬ ਕਿ ਹਰ ਪਾਕਟ ਦੇ ਵਿੱਚ ਘੱਟੋ ਘੱਟ ਦੋ ਦੋ ਤਿੰਨ ਤਿੰਨ ਹਜ਼ਾਰ ਜਿਹੜੇ ਪੁਲਿਸ, ਦੋ ਦੋ ਤਿੰਨ ਸੌ ਤੋਂ ਪੁਲਿਸ ਦੇ ਜਿਹੜੇ ਜਵਾਨ ਖੜੇ ਨੇ, ਗੱਡੀਆਂ ਖੜੀਆਂ ਨੇ। ਤੇ ਹੁਣ ਵੀ ਜਿਹੜੀ ਮੰਚ ਹੈਗਾ, ਮੰਚ ਦੇ ਉੱਪਰੋਂ ਜੋ ਗੱਲ ਹੈ ਉਹ ਬੋਲੀ ਜਾ ਰਹੀ ਹੈ। ਤੁਹਾਨੂੰ ਦਿਖਾਉਂਦੇ ਹਾਂ, ਮੰਚ ਦੇ ਉੱਪਰ ਜਿਹੜੇ ਨੇ ਲੀਡਰ ਬੋਲ ਰਹੇ ਹੈਗੇ ਨੇ, ਤੇ ਉਹਨਾਂ ਦਾ ਗੱਲ ਇੱਕ ਹੀ ਹੈਗੀ ਹੈ ਕਿ ਜਿਹੜਾ ਸੰਘਰਸ਼ ਹੈ ਉਹ ਸਾਡਾ ਤੇਜ਼ ਰਹੇਗਾ, ਸੰਘਰਸ਼ ਅਸੀਂ ਜਿਹੜੇ ਕਰਦੇ ਰਹਾਂਗੇ। ਪਰ ਬਹੁਤ ਘੱਟ ਲੋਕ ਨੇ ਇੱਥੇ, ਦੇਖਣ ਦੀ ਗੱਲ ਹੈਗੀ ਬਹੁਤ ਜ਼ਿਆਦਾ ਘੱਟ ਲੋਕ ਹੈਗੇ ਨੇ, ਪੁਲਿਸ ਫੋਰਸ ਬਹੁਤ ਹੈ। ਤਾਂ ਕੁਝ ਸਮੇਂ ਬਾਅਦ ਜਿਹੜੇ ਹੈਗਾ ਇੱਥੇ ਜਿਹੜੀ ਐਕਸ਼ਨ ਦੀ ਪੂਰੀ ਜਿਹੜੀ ਤਿਆਰੀ ਹੈਗੀ ਹੈ ਦਿੱਤੀ ਜਾ ਰਹੀ ਹੈ। ਜੋ ਮੰਚ ਬਣਿਆ ਹੋਇਆ ਸ਼ੰਭੂ ਬਾਰਡਰ ਦੇ ਕਿਸਾਨ ਮਜ਼ਦੂਰ ਮੋਰਚਾ ਦਾ, ਉੱਥੇ ਘੱਟੋ ਘੱਟ ਇਸ ਟਾਈਮ ਵੀ ਵੀਹ ਤੋਂ ਜਿਹੜੇ ਤੀਹ ਨੇ ਆਪਾਂ ਕਿਸਾਨ ਕਹੀਏ ਉਹ ਮੌਜੂਦ ਹੈਗੇ ਨੇ। ਤੇ ਦੂਜੇ ਪਾਸੇ ਜਿਹੜਾ ਪੁਲਿਸ ਹੈਗਾ ਸ਼ੰਭੂ ਬਾਰਡਰ ਦਾ ਜਿਹੜਾ ਪੁਲਿਸ ਸਟੇਸ਼ਨ ਹੈਗੀ ਹੈ, ਉੱਥੇ ਐਸਐਸਪੀ ਨਾਨਕ ਸਿੰਘ ਖੁਦ ਬੈਠੇ ਹੋਏ ਨੇ ਤੇ ਮੀਡੀਆ ਨੂੰ ਵੀ ਅੱਗੇ ਜਾਣ ਨਹੀਂ ਦਿੱਤਾ ਜਾ ਰਿਹਾ। ਤੇ ਫੋਰਸ ਜਿਹੜੀ ਹੈਗੀ ਹੈ ਲਗਾ ਦਿੱਤੀ ਗਈ ਹੈ ਕਿ ਕੁਝ ਸਮੇਂ ਬਾਅਦ ਇੱਥੇ ਵੀ ਜੋ ਕਾਰਵਾਈ ਹੈਗੀ ਹੈ ਉਹ ਹੋਣੀ ਹੈ। ਮਤਲਬ ਇੱਕ ਹੀ ਸੀਗਾ, ਇੱਕ ਗੱਲ ਕਹੀ ਜਾਂਦੀ ਹੈ ਕਿ ਅੱਜ ਮੰਤਰੀਆਂ ਵੱਲੋਂ, ਜੋ ਪੰਜਾਬ ਦੇ ਮੰਤਰੀ ਸੀਗੇ ਹਰਪਾਲ ਚੀਮਾ ਸੀਗੇ, ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਸੀਗੇ, ਤੇ ਉਹਨਾਂ ਨਾਲ ਜਿਹੜੇ ਕਿਸਾਨ ਸੀ ਉਹਨਾਂ ਨੇ ਅਪੀਲ ਕੀਤੀ ਸੀ ਕਿ ਰਸਤਾ ਖੋਲ ਦਿਓ, ਰਸਤਾ ਖੋਲ੍ਹਣ ਦੀ ਕਿਹੜੇ ਅਪੀਲ ਕਰਦੇ ਕੀਤੀ ਸੀਗੀ, ਉਸ ਨੂੰ ਜਿਹੜਾ ਕਿਸਾਨਾਂ ਨੇ ਠੁਕਰਾਇਆ। ਲੱਗਦਾ ਕਿ ਉਸ ਦੇ ਤਹਿਤ ਇਹ ਕਾਰਵਾਈ ਜਿਹੜੀ ਕੀਤੀ ਗਈ ਹੈ, ਪਰ ਫੁੱਲ ਫੋਰਸ ਗਈ ਹੈ।
ਬਿਲਕੁਲ, ਮੈਂ ਆਉਂਗਾ ਤੁਹਾਡੇ ਕੋਲ ਇੱਕ ਵਾਰ ਮੁੜ ਤੋਂ। ਇਨਫੋਰਮੇਸ਼ਨ ਦੇ ਦਈਏ ਕਿ ਅੰਦੋਲਨ ਤੇ ਐਕਸ਼ਨ ਹੋਇਆ ਲਗਾਤਾਰ, ਕੇਂਦਰ ਦੀ ਸਰਕਾਰ ਦੇ ਨਾਲ ਇਹ ਬੈਠਕਾਂ ਦਾ ਦੌਰ ਜਾਰੀ ਸੀ, ਪੰਜਾਬ ਸਰਕਾਰ ਦੇ ਮਿਨਿਸਟਰ ਵੀ ਸੀ। ਇਹ ਮੌਕੇ ਤੇ ਤੁਸੀਂ ਸਿੱਧਾ ਪ੍ਰਸਾਰਣ ਸ਼ੰਭੂ ਤੋਂ ਦੇਖ ਰਹੇ ਹੋ। ਖਨੌਰੀ ਤੋਂ ਬਾਅਦ ਇਨਫੋਰਮੇਸ਼ਨ ਮਿਲ ਰਹੀ ਹੈ ਕਿ ਸ਼ੰਭੂ ਬਾਰਡਰ ਤੋਂ ਵੀ ਕਿਸਾਨਾਂ ਨੂੰ ਰਸਤੇ ਤੋਂ ਹਟਾਇਆ ਜਾ ਸਕਦਾ ਹੈ। ਪੰਜਾਬ ਦੀ ਪੁਲਿਸ ਸੰਗਰੂਰ ਦੇ ਖਨੌਰੀ ਦੇ ਵਿੱਚ ਐਕਸ਼ਨ ਲੈ ਚੁੱਕੀ ਹੈ। ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਅਸੀਂ ਤੁਹਾਡੇ ਤੇ ਡਾਂਗ ਨਹੀਂ ਚਲਾਉਣਾ ਚਾਹੁੰਦੇ। ਡੀਆਈਜੀ ਨੇ ਇਸ ਗੱਲ ਤੇ ਜ਼ੋਰ ਦਿੱਤਾ ਹੈ। ਮਨਦੀਪ ਸਿੰਘ ਸਿੱਧੂ ਇਸ ਗੱਲ ਤੇ ਜ਼ੋਰ ਦੇ ਰਹੇ ਸੀ ਕਿ ਤੁਸੀਂ ਸਾਡੇ ਬਾਬੇ ਹੋ, ਤੁਸੀਂ ਬਜ਼ੁਰਗ ਹੋ। ਦਸ ਹਜ਼ਾਰ ਦੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਦੇ ਵਿੱਚ ਇੱਥੇ ਚਰਚਾਵਾਂ ਚੱਲੀਆਂ, ਪਰ ਰੌਲਾ ਸਭ ਤੋਂ ਇੰਪੋਰਟੈਂਟ ਇਹ ਹੈ ਕਿ ਤਿੰਨ ਹਜ਼ਾਰ ਦਾ ਜ਼ਿਕਰ ਕਰਦਿਆਂ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਦਸ ਡਿਊਟੀ ਮੈਜਿਸਟ੍ਰੇਟ ਸਾਡੇ ਨਾਲ ਡਿਪਲੋਇਡ ਨੇ। ਹਾਲਾਂਕਿ ਚੰਡੀਗੜ੍ਹ ਦੇ ਵਿੱਚ ਹੋਈ ਗੱਲਬਾਤ ਦਾ ਜ਼ਿਕਰ ਵੀ ਡੀਆਈਜੀ ਪਟਿਆਲਾ ਰੇਂਜ ਨੇ ਕੀਤਾ। ਪਟਿਆਲਾ ਰੇਂਜ ਦੇ ਡੀਆਈਜੀ ਮਨਦੀਪ ਸਿੰਘ ਸਿੱਧੂ ਨੇ ਕਿਹਾ ਕਿ ਚੰਡੀਗੜ੍ਹ ਦੇ ਵਿੱਚ ਤੁਹਾਡੇ ਲੀਡਰਾਂ ਦੇ ਨਾਲ ਜੋ ਗੱਲਬਾਤ ਹੋ ਰਹੀ ਸੀ, ਉਹ ਗੱਲਬਾਤ ਜਿਹੜੀ ਕਿਸੇ ਤਨ ਪੱਤਨ ਨਹੀਂ ਲੱਗੀ, ਉਸ ਤੋਂ ਬਾਅਦ ਐਕਸ਼ਨ ਹੋਇਆ। ਮਨੋਜ ਤਾਜ਼ਾ ਜਾਣਕਾਰੀ ਦੇਣ। ਮਨੋਜ, ਓਵਰ ਟੂ you, ਕੀ ਕੁਝ ਤਾਜ਼ਾ ਇਨਫੋਰਮੇਸ਼ਨ ਹੈ ਤੁਹਾਡੇ ਕੋਲ?
ਬਿਲਕੁਲ ਕਿਸ਼ਨ, ਅਸੀਂ ਸ਼ੰਭੂ ਬਾਰਡਰ ਤੇ ਖੜੇ ਹਾਂ। ਇਹ ਮੰਚ ਹੈ ਜਿਹੜਾ ਤੁਹਾਨੂੰ ਮੰਚ ਦਿਖਾ ਰਹੇ ਹਾਂ, ਇੱਥੋਂ ਦਿਖਾਣਾ ਪਊਗਾ ਕਿਉਂਕਿ ਜੇ ਅਸੀਂ ਹਿਲਦੇ ਹਾਂ ਤਾਂ ਸਾਰਾ ਸਿਸਟਮ ਜਿਹੜਾ ਖਰਾਬ ਹੁੰਦਾ ਹੈਗਾ। ਤੇ ਮੰਚ ਦੇ ਉੱਪਰ ਦੇਖੋਗੇ ਲੀਡਰ ਹਲੇ ਵੀ ਜਿਹੜੇ ਬੋਲ ਰਹੇ ਹੈਗੇ ਨੇ, ਬਹੁਤ ਸਾਰੇ ਕਿਸਾਨ ਬੈਠੇ ਨੇ, ਤੀਹ ਤੋਂ ਵੀਹ ਤੋਂ ਬਾਈ ਜਿਹੜੇ ਕਿਸਾਨ ਨੇ ਇੱਥੇ ਤੁਹਾਨੂੰ ਬੈਠੇ ਹੋਏ ਦਿਖਾਈ ਦੇ ਰਹੇ ਹੈਗੇ ਨੇ, ਮੋਰਚਾ ਲੱਗਿਆ। ਦੂਜੇ ਪਾਸੇ ਇੱਥੋਂ ਤਕਰੀਬਨ ਸੌ ਕਿਲੋਮੀਟਰ ਸੌ ਮੀਟਰ ਦੂਰੀ ਦੇ ਉੱਪਰ ਜਿਹੜਾ ਹੈਗਾ ਸ਼ੰਭੂ ਜਿਹੜਾ ਬਾਰਡਰ ਹੈਗਾ, ਉਹਦੀ ਜਿਹੜੀ ਚੌਂਕੀ ਬਣੀ ਹੋਈ ਹੈ ਆਪਣੇ ਉਸਦੀ ਉਸ ਚੌਂਕੀ ਦੇ ਵਿੱਚ ਪੁਲਿਸ ਪਹੁੰਚੀ ਹੈ, ਬੜੀ ਫੋਰਸ ਪਹੁੰਚੀ ਹੈ। ਘੱਟੋ ਘੱਟ ਆਪਾਂ ਗੱਲ ਕਰੀਏ ਪੰਜ ਸੌ ਦੇ ਆਸ-ਪਾਸ ਜਵਾਨ ਨੇ, ਲੇਡੀਜ਼ ਜਵਾਨ ਨੇ, ਜਿਹੜੇ ਜੈਂਟਸ ਜਵਾਨ ਨੇ, ਐਸਐਸਪੀ ਨਾਨਕ ਸਿੰਘ ਜਿਹੜੇ ਨੇ ਆਪ ਪਹੁੰਚੇ ਹੋਏ ਨੇ, ਏਡੀ ਸਪੈਸ਼ਲ ਡੀਜੀਪੀ ਜਿਹੜੇ ਨੇ ਗੁਰੂ ਆਪਣਾ ਅਰਪਿਤ ਸ਼ੁਕਲਾ ਜਿਹੜੇ ਨੇ ਉਹ ਵੀ ਇਸ ਪੂਰੇ ਮਸਲੇ ਨੂੰ ਆਪ ਟੇਕਅਪ ਕਰ ਰਹੇ ਨੇ। ਮੰਚ ਤੋਂ ਹਲੇ ਵੀ ਸੰਬੋਧਨ ਜਿਹੜਾ ਕੀਤਾ ਜਾ ਰਿਹਾ ਹੈਗਾ ਆ, ਭਾਵੇਂ ਸਰਕਾਰ ਸਰਕਾਰ ਜਿਹੜੀ ਹੈਗੀ ਉਹਨਾਂ ਨੇ ਕਿਹਾ ਹੈਗਾ ਕਿ ਅਸੀਂ ਚਾਹੁੰਦੇ ਹਾਂ ਰਸਤਾ ਖੋਲ੍ਹਿਆ ਜਾਵੇ, ਵਪਾਰ ਪ੍ਰਭਾਵਿਤ ਹੋ ਰਿਹਾ ਹੈਗਾ, ਤਾਂ ਉਸ ਨੂੰ ਲੈ ਕੇ ਜਿਹੜੀ ਗੱਲ ਕੀਤੀ ਜਾ ਰਹੀ ਹੈ। ਤੁਸੀਂ ਦੇਖੋਗੇ ਸਾਰੇ ਬਜ਼ੁਰਗ ਬੈਠੇ ਤੁਹਾਨੂੰ ਦਿਖਾਉਂਦੇ ਨੇ, ਦਿਖਾਈ ਦੇ ਰਹੇ ਨੇ, ਡਟੇ ਹੋਏ ਨੇ ਸਾਰੇ ਆਪਣੇ ਹਜੂਮ ਝੰਡੇ ਲੈ ਕੇ। ਪਰ ਇਹਨਾਂ ਤੋਂ ਸੌ ਮੀਟਰ ਦੀ ਦੂਰੀ ਦੇ ਉੱਪਰ ਜਿਹੜੇ ਨਾਨਕ ਸਿੰਘ ਹੈ ਐਸਐਸਪੀ, ਉਹ ਖੁਦ ਪਹੁੰਚੇ ਹੋਏ ਨੇ ਤੇ ਉਹ ਪੂਰੀ ਫੋਰਸ ਨਾਲ ਪਹੁੰਚੇ ਨੇ। ਕਿਸੇ ਨਾਲ ਆਪਾਂ ਗੱਲ ਕਰੀਏ ਤਾਂ ਬਨੂੜ ਤੋਂ ਲੈ ਕੇ ਸ਼ੰਭੂ ਤੱਕ ਦਾ ਜਿਹੜਾ ਏਰੀਆ ਹੈਗਾ ਤਕਰੀਬਨ ਤਕਰੀਬਨ ਪੰਦਰਾਂ ਕਿਲੋਮੀਟਰ ਦਾ ਏਰੀਆ, ਇਹਦੇ ਵਿੱਚ ਦਸ ਥਾਂ ਦੇ ਉੱਪਰ ਪੁਲਿਸ ਫੋਰਸ ਜਿਹੜੀ ਜਮ੍ਹਾਂ ਸੀਗੀ, ਜਿਹੜੀ ਸਾਰੀ ਹੁਣ ਜਿਹੜੀ ਹੈਗੀ ਹੈ ਉਹ ਸ਼ੰਭੂ ਬਾਰਡਰ ਵੱਲ ਨੂੰ ਜਿਹੜੀ ਹੈਗੀ ਹੈ ਉਹ ਕੂਚ ਕਰਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਤੇ ਆਉਣ ਵਾਲੇ ਕੁਝ ਸਮੇਂ ਬਾਅਦ ਜਿਹੜੀ ਹੈਗੀ ਹੈ ਇੱਥੇ ਕਾਰਵਾਈ, ਤੁਸੀਂ ਕਿਹਾ ਕਿ ਖਨੌਰੀ ਬਾਰਡਰ ਦੇ ਉੱਪਰ ਕਾਰਵਾਈ ਕੀਤੀ ਹੈ ਤੇ ਇੱਥੇ ਵੀ ਜਿਹੜੀ ਹੈਗੀ ਹੈ ਥੋੜੀ ਦੇਰ ਦੇ ਵਿੱਚ ਕਾਰਵਾਈ ਜਿਹੜੀ ਹੈ ਹੋਣ ਦੀ ਪੂਰੀ ਸੰਭਾਵਨਾ ਬਣੀ ਹੋਈ ਹੈ। ਤੇ ਫੋਰਸ ਜਿਹੜੀ ਹੈਗੀ ਹੈ ਇਸ ਮੰਚ ਤੋਂ ਸੌ ਮੀਟਰ ਦੂਰੀ ਤੇ ਹੈਗੀ ਹੈ ਤੇ ਰਸਤਾ ਖੁਲਵਾਉਣ ਦੀ ਗੱਲ ਕਹੀ ਜਾ ਰਹੀ ਹੈ। ਹੋ ਸਕਦਾ ਕਿ ਇੱਕ ਪਾਸੇ ਰਸਤਾ ਖੁਲਵਾਉਂਦੇ ਆ ਜਾਂ ਦੋਨੋਂ ਰਸਤੇ ਖੁਲਵਾਉਂਦੇ ਹੈਗੇ ਆ, ਪਰ ਇਹ ਦੇਖਣਾ ਹੋਵੇਗਾ। ਫੋਰਸ ਜਿਹੜੀ ਹੈਗੀ ਹੈ ਪੂਰੀ ਤਿਆਰੀ ਨਾਲ ਆਈ ਹੈ ਤੇ ਆਪਰੇਸ਼ਨ ਜਿਹੜਾ ਹੈਗਾ ਇੱਥੇ ਥੋੜੀ ਦੇਰ ਚੱਲਣ ਵਾਲਾ ਹੈਗਾ। ਜੀ ਕਿਸ਼ਨ।
ਮਨੋਜ, ਕਿੰਨੀ ਗਿਣਤੀ 'ਚ ਕਿਸਾਨ ਨੇ?
ਕਿਸੇ ਨਾਲ ਆਪਾਂ ਇੱਥੇ ਗੱਲ ਕਰੀਏ ਇਸ ਥਾਂ ਦੇ ਉੱਪਰ ਤਾਂ ਥੋੜ੍ਹੀ ਗਿਣਤੀ 'ਚ ਕਿਸਾਨ ਤੁਹਾਨੂੰ ਬੈਠੇ ਹੋਏ ਦਿਖਾਈ ਦੇ ਰਹੇ ਨੇ। ਆਪਣੇ ਜਿਹੜੇ ਟਰੈਕਟਰ ਟਰਾਲੀਆਂ ਜਿਹੜੇ ਉਹਨਾਂ ਦੇ ਘਰ ਬਣੇ ਹੋਏ ਨੇ, ਉੱਥੇ ਵੀ ਕਿਸਾਨ ਹੈਗੇ ਨੇ, ਉੱਥੇ ਵੀ ਕੰਮ ਕਰ ਰਿਹਾ, ਕੋਈ ਲੰਗਰ ਬਣਾ ਰਿਹਾ ਹੈਗਾ, ਕੋਈ ਲੰਗਰ ਦਾ ਪ੍ਰਬੰਧ ਕਰ ਰਿਹਾ ਤੇ ਰੋਟੀ ਦਾ ਪ੍ਰਬੰਧ ਕੀਤਾ ਜਾ ਰਿਹਾ ਹੈਗਾ। ਤੇ ਉਸ ਥਾਂ ਦੇ ਉੱਪਰ ਵੀ ਜਿਹੜੇ ਕਿਸਾਨ ਜਿਹੜੇ ਨੇ ਬੈਠੇ ਹੈਗੇ ਨੇ। ਪਰ ਜਿਹੜੀ ਵੱਡੀ ਲੀਡਰਸ਼ਿਪ ਸੀਗੀ ਅੱਜ ਸਾਰੀ ਚੰਡੀਗੜ੍ਹ ਗਈ ਹੋਈ ਸੀ, ਉਹਨਾਂ ਨੂੰ ਉੱਥੇ ਜਿਹੜਾ ਹੈਗਾ ਉਹਨਾਂ ਨੇ ਪਕੜਿਆ, ਤੁਹਾਨੂੰ ਪਤਾ ਹੈਗਾ ਡਿਟੇਨ ਕੀਤਾ ਹੋਇਆ। ਪਰ ਦੂਜੇ ਪਾਸੇ ਅਸੀਂ ਜਿਹੜੀ ਗੱਲ ਕਰਦੇ ਹਾਂ ਫੋਰਸ ਨੂੰ ਜਿਹੜੀ ਗੱਲ ਕਰ ਰਹੇ ਹਾਂ, ਉਹ ਇਹ ਹੈਗੀ ਕਿ ਜਿਹੜੀ ਫੋਰਸ ਹੈ ਉਹ ਪੂਰੀ ਤਰ੍ਹਾਂ ਤੁਹਾਨੂੰ ਇੱਥੇ ਲੱਗੀ ਹੋਈ ਜਿਹੜੀ ਹੈ ਦਿਖਾਈ ਦਿੰਦੀ ਹੈਗੀ ਹੈ, ਕਿਉਂਕਿ ਫੋਰਸ ਜਿਹੜਾ ਹੈਗਾ ਇਹ ਇਹ ਉਹ ਏਰੀਆ ਉਹ ਵਾਲਾ ਏਰੀਆ ਹੈਗਾ ਆ ਜਿਹੜਾ ਕਿ ਸ਼ੰਭੂ ਬਾਰਡਰ ਜਿੱਥੇ ਕਿ ਬੰਦ ਰਸਤਾ ਕੀਤਾ ਹੈਗਾ ਉਸ ਤੋਂ ਸੌ ਮੀਟਰ ਦੂਰੀ ਤੇ ਹੈਗੇ ਆ। ਇਹ ਮੰਚ ਬਣਿਆ ਹੋਇਆ ਇੱਥੇ, ਤੇ ਮੰਚ ਤੋਂ ਸੌ ਮੀਟਰ ਦੀ ਦੂਰੀ ਦੇ ਉੱਪਰ ਅਸੀਂ ਗੱਲ ਕਰੀਏ ਜੋ ਸ਼ੰਭੂ ਚੌਂਕੀ ਹੈਗੀ ਹੈ ਉਹ ਬਣੀ ਹੈ, ਉੱਥੇ ਪੂਰੀ ਫੋਰਸ ਜਿਹੜੀ ਹੈ ਤਿਆਰ ਬਰ ਤਿਆਰ ਜਿਹੜੀ ਉਹ ਖੜੀ ਹੋਈ ਦਿਖਾਈ ਦੇ ਦਿਖਾਈ ਦਿੰਦੀ ਹੈ ਉੱਥੇ, ਕਿ ਉਹ ਜਿਹੜੇ ਨੇ ਪੂਰੀ ਤਰ੍ਹਾਂ ਨਾਲ ਕੋਈ ਨਾ ਕੋਈ ਕਾਰਵਾਈ ਜਿਹੜੀ ਹੈਗੀ ਹੈ ਉਹ ਅੱਜ ਇੱਥੇ ਕੀਤੀ ਜਾਣੀ ਹੈਗੀ ਹੈ। ਤੇ ਇਸ ਤੋਂ ਇਹ ਗੱਲ ਸਾਫ਼ ਸੀਗੀ ਕਿ ਜਿਸ ਤਰ੍ਹਾਂ ਦੀ ਫੋਰਸ ਦੀ ਆਪਾਂ ਡਿਪਲੋਇਮੈਂਟ ਸੀਗੀ ਇੱਥੇ, ਚਾਹੇ ਉਹ JCB ਮਸ਼ੀਨਾਂ ਦੀ ਹੈ, ਚਾਹੇ ਉਹ ਟਰੈਕਟਰਸ ਦੀ ਹੈਗੀ ਹੈ, ਚਾਹੇ ਉਹ ਅਸੀਂ ਕਰੀਏ ਬੱਸਾਂ ਦੀ ਹੈਗੀ ਹੈ, ਇਹ ਦਰਸਾਉਂਦੀ ਸੀਗੀ ਕਿ ਅੱਜ ਜਿਹੜੀ ਹੈ ਕਾਰਵਾਈ ਕੋਈ ਨਾ ਕੋਈ ਕੀਤੀ ਜਾਣੀ ਹੈ। ਭਾਵੇਂ ਤੁਸੀਂ ਦੱਸ ਰਹੇ ਹੋ ਕਿ ਖਨੌਰੀ ਬਾਰਡਰ ਦੇ ਉੱਪਰ ਕਾਰਵਾਈ ਕਰ ਦਿੱਤੀ ਗਈ ਹੈ, ਪਰ ਇੱਥੇ ਹਾਲੇ ਇੱਦਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਗਈ ਕਿ ਇੱਥੇ ਵੀ ਕਾਰਵਾਈ ਜਿਹੜੀ ਹੈ ਹੋਣੀ ਹੈਗੀ ਹੈ। ਪਰ ਕਿਸਾਨ ਦੂਜੇ ਪਾਸੇ ਮੰਚ ਤੋਂ ਹਜੇ ਵੀ ਮੰਚ ਜਿਹੜਾ ਹੈਗਾ ਉਹ ਤੁਹਾਨੂੰ ਚੱਲਦਾ ਹੋਇਆ ਦਿਖਾਈ ਦੇ ਰਿਹਾ। ਬਹੁਤ ਸਾਰੇ ਕਿਸਾਨ ਖੜੇ ਹੈਗੇ ਨੇ ਤੇ ਮੰਚ ਜਿਹੜਾ ਹੈਗਾ ਅਜੇ ਵੀ ਤੁਹਾਨੂੰ ਜਿਹੜਾ ਹੈਗਾ ਉਹ ਚੱਲਦਾ ਹੋਇਆ ਦਿਖਾਈ ਦੇ ਰਿਹਾ। ਮੰਚ ਤੋਂ ਜਿਹੜਾ ਸੰਬੋਧਨ ਹੈਗਾ, ਚਾਹੇ ਉਹ ਕਿਸਾਨ ਘੱਟ ਹੀ ਨੇ, ਪਰ ਉਹਨਾਂ ਨੂੰ ਸੰਬੋਧਨ ਜਿਹੜਾ ਹੈ ਉਹ ਕੀਤਾ ਜਾ ਰਿਹਾ ਹੈਗਾ। ਜੀ ਕਿਸ਼ਨ।
ਬਿਲਕੁਲ ਤਸਵੀਰਾਂ ਦਿਖਾਉਂਦੇ ਰਹੋ ਮਨੋਜ ਕਿ ਆਖਰਕਾਰ ਇਸ ਆਪਰੇਸ਼ਨ ਨੂੰ ਕੌਣ ਲੀਡ ਕਰ ਰਿਹਾ, ਜਿਸ ਤਰੀਕੇ ਦੇ ਨਾਲ ਡੀਆਈਜੀ ਪਟਿਆਲਾ ਰੇਂਜ ਸਿੱਧੂ ਖਨੌਰੀ ਪਹੁੰਚੇ ਹੋਏ ਸਨ।
ਹਾਂ ਬਿਲਕੁਲ, ਦੇਖੋ ਇੱਥੇ ਜਿਹੜੇ ਨੇ ਇਹ ਗੱਲ ਆਈ ਸੀ ਸਾਹਮਣੇ ਵੀ ਐਸਐਸਪੀ ਪਹਿਲਾਂ ਨਾਨਕ ਸਿੰਘ ਆਪ ਖੁਦ ਪਹੁੰਚੇ ਹੋਏ ਨੇ, ਕਈ ਸਾਰੇ ਦੀ ਜ਼ਿਲ੍ਹੇ ਦੀ ਪੁਲਿਸ ਉਰੇ ਪਹੁੰਚੀ ਹੋਈ ਹੈ, ਮੋਹਾਲੀ ਦੀ ਪੁਲਿਸ ਉਰੇ ਪਹੁੰਚੀ ਹੋਈ ਹੈ, ਤੇ ਉਸ ਦੇ ਨਾਲ ਨਾਲ ਏਡੀ ਜਿਹੜੇ ਸਪੈਸ਼ਲ ਡੀਜੀਪੀ ਹੈਗੇ ਆ, ਗੱਲ ਕਰੀਏ ਉਹ ਪਹੁੰਚੇ ਹੋਏ ਨੇ, ਅਰਪਿਤ ਸ਼ੁਕਲਾ ਜਿਹੜੇ ਨੇ ਉਹ ਵੀ ਲੀਡ ਕਰਦੇ ਹੋਏ ਦਿਖਾਈ ਦੇ ਰਹੇ ਨੇ। ਤੇ ਦੋਨਾਂ ਪਾਸੇ ਦੀ ਜਿਹੜੀ ਪੂਰੀ ਉਹ ਹੈਗੀ ਹੈ ਗੱਲਬਾਤ ਆ ਉਹ ਕੀਤੀ ਜਾ ਰਹੀ ਹੈ ਵੀ ਕਿੰਨੇ ਬੰਦੇ ਹੈਗੇ ਨੇ, ਕਿੰਨੇ ਫੋਰਸ ਦੇ ਬੰਦੇ ਹੈਗੇ ਨੇ। ਪਰ ਇਹ ਗੱਲ ਸਾਫ਼ ਹੈ ਕਿ ਕਾਫੀ ਜਗ੍ਹਾ ਜਗ੍ਹਾ ਦੇ ਉੱਪਰ ਜਿਹੜੀ ਫੋਰਸ ਹੈਗੀ ਹੈ ਉਹ ਇੱਥੇ ਜਿਹੜੀ ਹੈਗੀ ਹੈ ਉਹ ਤੁਹਾਨੂੰ ਦਿਖਾਈ ਦੇ ਰਹੀ ਹੈਗੀ ਹੈ। ਪੁਲਿਸ ਜਿਹੜੀ ਹੈਗੀ ਹੈ ਉਹ ਥੋੜ੍ਹੀ ਦੇਰ 'ਚ ਉਰੇ ਜਿਹੜੀ ਹੈਗੀ ਹੈ ਉਹ ਪਹੁੰਚਣ ਵਾਲੀ ਲੱਗਦੀ ਹੈਗੀ, ਕਿਉਂਕਿ ਜਿਸ ਤਰ੍ਹਾਂ ਨਾਲ ਫੋਰਸ ਜਿਹੜੀ ਹੈਗੀ ਸਾਹਮਣੇ ਆਉਂਦੀ ਹੋਈ ਦਿਖਾਈ ਦੇ ਰਹੀ ਹੈ। ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਅਸ਼ਵਨੀ ਪਿੱਛੇ ਫੋਰਸ ਸਾਹਮਣੇ ਦਿਖਾਉਂਦੀ ਹੋਈ ਆਉਂਦੀ ਹੋਈ ਦਿਖਾਈ ਦੇ ਰਹੀ ਹੈ ਤੁਹਾਨੂੰ। ਫੋਰਸ ਜਿਹੜੀ ਹੈਗੀ ਹੈ ਉਹ ਆ ਰਹੀ ਹੈਗੀ, ਕਿਸ਼ਨ ਇਸ ਪਾਸੇ ਨੂੰ ਆਈ ਹੈਗੀ, ਤੇ ਫੋਰਸ ਦੇ ਨਾਲ ਨਾਲ ਜਿਹੜੇ ਪੁਲਿਸ ਤੁਸੀਂ ਦੇਖਦੇ ਹੋ, ਦੇਖੋ ਸਾਹਮਣੇ ਬਿਲਕੁਲ ਪੁਲਿਸ ਦੀ ਫੋਰਸ ਤੁਹਾਨੂੰ ਆਉਂਦੀ ਦਿਖਾ ਦੇ ਰਹੀ ਹੈ। ਹਨੇਰਾ ਹੈ ਭਾਵੇਂ, ਪਰ ਪੁਲਿਸ ਫੋਰਸ ਜੋ ਹੈ ਤੁਹਾਨੂੰ ਆਉਂਦੀ ਹੋਈ ਦਿਖਾਈ ਦੇ ਰਹੀ। ਹੋ ਸਕਦਾ ਹੈ ਸਾਨੂੰ ਵੀ ਥੋੜ੍ਹੀ ਦੇਰ ਬਾਅਦ ਰੋਕ ਦਿੱਤਾ ਜਾਵੇ, ਪਰ ਪੁਲਿਸ ਫੋਰਸ ਜਿਹੜੀ ਹੈਗੀ ਹੈ ਤੁਹਾਨੂੰ ਦੱਸਿਆ ਕਿ ਇੱਥੇ ਪਹੁੰਚੀ ਹੈਗੀ ਹੈ। ਤੇ ਪੁਲਿਸ ਫੋਰਸ ਦੇ ਵਿੱਚ ਜਿਹੜੇ ਨੇ ਉਹ ਸਾਰੇ ਅਫਸਰ ਜਿਹੜੇ ਆਏ ਨੇ ਇਹਨਾਂ ਨੂੰ ਸਮਝਾ ਬੁਝਾਉਣ ਦੀ ਕੋਸ਼ਿਸ਼ ਕਰ ਰਹੇ ਆ। ਦੇਖੋ ਭਾਰੀ ਮਾਤਰਾ ਜਿਹੜੀ ਪੁਲਿਸ ਫੋਰਸ ਹੈ ਤੁਹਾਨੂੰ ਦਿਖਾਈ ਦਿੰਦੀ ਹੈਗੀ ਹੈ, ਤੇ ਉਹਨਾਂ ਦਾ ਮਕਸਦ ਇੱਕ ਹੀ ਹੈਗਾ। ਤੁਸੀਂ ਦੇਖੋਗੇ ਦੂਰ ਤੋਂ ਅਸੀਂ ਦਿਖਾ ਰਹੇ ਹਾਂ ਕਿਸੇ ਨੂੰ ਤੁਹਾਨੂੰ ਸਾਰੀਆਂ ਫੋਟੋਆਂ ਵੀਡੀਓਜ਼ ਕਿਉਂਕਿ ਫੋਰਸ ਦੇ ਨਾਲ ਨਾਲ ਤੁਸੀਂ ਦੇਖੋਗੇ ਐਸਐਸਪੀ ਜਿਹੜੇ ਨੇ ਉਹ ਆਏ ਨੇ ਤੇ ਪੁਲਿਸ ਮੰਚ ਦੇ ਉੱਪਰ ਪੁਲਿਸ ਚੜੀ ਹੈਗੀ ਹੈ ਤੇ ਉਹ ਮੰਚ ਦੇ ਉੱਪਰ ਪੁਲਿਸ ਫੋਰਸ ਤੁਹਾਨੂੰ ਦਿਖ ਰਹੀ ਹੈਗੀ ਹੈ। ਪੂਰੀ ਜਿਹੜੀ ਕਾਰਵਾਈ ਹੈਗੀ ਹੈ ਉਹ ਤੁਹਾਨੂੰ ਹੁਣ ਪੈਂਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਮੰਚ ਰਸਤਾ ਖਿਲਾਉਣ ਦੀ ਗੱਲ ਹੈ, ਹੱਥ ਜੋੜ ਕੇ ਜਿਹੜੀ ਬੇਨਤੀ ਕੀਤੀ ਜਾ ਰਹੀ ਹੈ ਵੀ ਤੁਸੀਂ ਜਿਹੜੀ ਹੈਗੀ ਹੈ ਇਹਨੂੰ ਚਲੋ। ਤੇ ਬਾਕੀ ਜਿਹੜੇ ਪੁਲਿਸ ਦੇਖ ਦੇਖ ਰਹੇ ਹੋ ਕਿ ਸਾਰੀ ਜਿਹੜੀ ਹੈਗੀ ਹੈ ਜਿਹੜੇ ਉਹਨਾਂ ਨੂੰ ਚੱਕਿਆ ਜਾ ਰਿਹਾ ਹੈਗਾ ਤੇ ਇਸ ਦੇ ਨਾਲ ਨਾਲ ਤੁਸੀਂ ਦੇਖੋਗੇ ਕਿ ਪੁਲਿਸ ਫੋਰਸ ਜੋ ਹੈਗੀ ਹੈ ਉਹ ਦੂਜੇ ਪਾਸੇ ਤੋਂ ਦਿਖਾਈ ਦੇ ਰਹੀ ਹੈਗੀ ਹੈ ਤੇ ਦੂਜੇ ਪਾਸਿਓਂ ਦਿਖਾਈ ਦੇ ਰਹੀ ਹੈਗੀ ਹੈ। ਤੇ ਤੁਸੀਂ ਦੇਖੋਗੇ ਕਿ ਫੋਰਸ ਜਿਹੜੀ ਹੈਗੀ ਹੈ, ਪੁਲਿਸ ਜਿਹੜੀ ਹੈਗੀ ਪੂਰੀ ਤਰ੍ਹਾਂ ਨਾਲ ਪਹੁੰਚੀ ਹੋਈ ਹੈ ਤੇ ਇਸ ਤੋਂ ਸਾਫ਼ ਹੈ ਕਿ ਸੜਕ ਜਿਹੜੀ ਹੈਗੀ ਖਾਲੀ ਕਰਾਉਣੀ ਕਾਰਵਾਈ ਆਪਾਂ ਕਹੀਏ ਸ਼ੁਰੂ ਹੋ ਗਈ ਹੈ। ਪਟਿਆਲਾ ਆਪਾਂ ਕਹੀਏ ਸ਼ੰਭੂ ਬਾਰਡਰ ਦੇ ਉੱਪਰ ਜਿਹੜੀ ਕਾਰਵਾਈ ਹੈਗੀ ਹੈ ਕਿਸੇ ਨੇ ਉਹ ਸ਼ੁਰੂ ਕਰ ਦਿੱਤੀ ਹੈ ਪੁਲਿਸ ਨੇ ਤੇ ਪੁਲਿਸ ਜਿਹੜੀ ਹੈਗੀ ਹੈ ਪੂਰੀ ਤਰ੍ਹਾਂ ਨਾਲ ਮੁਸਤੈਦ ਹੈਗੀ ਹੈ ਤੇ ਸਾਰੇ ਜਿਹੜੇ ਦੇ ਵੀਹ ਤੋਂ ਪੱਚੀ ਬੰਦੇ ਸੀਗੇ ਉਹਨਾਂ ਨੂੰ ਪੁਲਿਸ ਚੱਕ ਕੇ ਲੈ ਗਈ ਹੈਗੀ ਹੈ ਤੇ ਮਕਸਦ ਇੱਕ ਹੀ ਹੈਗਾ ਕਿ ਪੂਰਾ ਜਿਹੜਾ ਹੈਗਾ ਰਸਤਾ ਖਾਲੀ ਕਰਵਾਉਣਾ ਹੈਗਾ। ਇਸ ਤੋਂ ਬਾਅਦ ਆਪਰੇਸ਼ਨ ਜਿਹੜਾ ਹੈਗਾ, ਤੁਸੀਂ ਕਹੋਗੇ ਆਪਰੇਸ਼ਨ ਹੈਗਾ ਉਹ ਚੱਲ ਪਿਆ। ਅਸੀਂ ਗੱਲ ਕਰੀਏ ਕਿ ਸ਼ੰਭੂ ਬਾਰਡਰ ਦੇ ਉੱਪਰ ਜੋ ਆਪਰੇਸ਼ਨ ਦੀ ਆਪਾਂ ਗੱਲ ਕਰ ਰਹੇ ਸੀਗੇ ਉਹ ਆਪਰੇਸ਼ਨ ਜਿਹੜਾ ਹੈਗਾ ਤੁਹਾਨੂੰ ਚੱਲਦਾ ਹੋਇਆ ਦਿਖਾਈ ਦੇ ਜਾ ਰਿਹਾ ਹੈਗਾ ਆ। ਪੁਲਿਸ ਫੋਰਸ ਜਿਹੜੀ ਹੈਗੀ ਹੈ ਕਿਸਾਨਾਂ ਨੂੰ, ਜਿਹੜੇ ਵੀਹ ਤੋਂ ਪੱਚੀ ਕਿਸਾਨ ਸੀਗੇ ਉਹਨਾਂ ਨੂੰ ਪਹਿਲਾਂ ਹੱਥ ਜੋੜ ਕੇ ਰੋਕਿਆ ਕਿ ਤੁਸੀਂ ਹੱਥ ਜੋੜ ਕੇ ਉਹਨਾਂ ਨੂੰ ਕਿਹਾ ਕਿ ਤੁਸੀਂ ਚੱਲੋ ਵੀ ਬੰਦ ਕਰੋ ਤੇ ਹੁਣ ਜਿਹੜਾ ਕਿਹਾ ਜਾ ਰਿਹਾ ਹੈਗਾ ਕਿ ਤੁਸੀਂ ਜਿਹੜਾ ਹੈਗਾ ਜਿਹੜਾ ਹੈਗਾ ਆਪਣਾ ਭਾਸ਼ਣ ਬੰਦ ਕਰੋ ਤੇ ਚੱਲੋ ਤੇ ਰਸਤਾ ਖਾਲੀ ਕਰਨ ਦੀ ਜਿਹੜੀ ਗੱਲ ਹੈਗੀ ਕੀਤੀ ਜਾ ਰਹੀ ਹੈ। ਅਸ਼ਵਨੀ, ਕੈਮਰਾ ਪਰਸਨ ਨੂੰ ਕਹੂੰਗਾ ਕਿ ਉਹ ਥੋੜਾ ਪਿੱਛੇ, ਪਰ ਪੁਲਿਸ ਪੁਲਿਸ ਫੋਰਸ ਜਿਹੜੀ ਹੈ ਉਹ ਭਾਰੀ ਮਾਤਰਾ ਵਿੱਚ ਦਿਖਾਈ ਦੇ ਰਹੀ ਹੈਗੀ ਹੈ। ਤੁਸੀਂ ਦੇਖੋਗੇ ਕਿ ਸਾਰੇ ਜਿਹੜੇ ਕਿਸਾਨ ਸੀਗੇ ਉਹਨਾਂ ਨੂੰ ਲੈ ਕੇ ਹੈਗੇ ਨੇ ਤੇ ਬਹੁਤ ਜ਼ਿਆਦਾ ਜਿਹੜੀ ਪੁਲਿਸ ਫੋਰਸ ਹੈ ਇਸ ਪਾਸੇ ਤੁਹਾਨੂੰ ਜਿਹੜੀ ਹੈਗੀ ਹੈ ਉਹ ਦਿਖਾਈ ਦੇ ਰਹੀ ਹੈਗੀ। ਜਿਹੜੇ ਪੂਰਾ ਏਰੀਆ ਹੱਥ ਜੋੜ ਕੇ ਪਹਿਲਾਂ ਬੇਨਤੀ ਕੀਤੀ ਗਈ ਹੈ ਕਿ ਤੁਸੀਂ ਜਿਹੜਾ ਰਸਤਾ ਉਹ ਛੱਡ ਦਿਓ ਤੇ ਉਸ ਤੋਂ ਬਾਅਦ ਜਿਹੜੇ ਕਿਸਾਨ ਨੇ ਤੁਸੀਂ ਦੇਖਿਆ ਆ ਕਿ ਲਿਜਾ ਰਹੇ ਨੇ।
ਬਿਲਕੁਲ ਬਿਲਕੁਲ, ਮਨੋਜ ਰਿਪੋਰਟ ਕਰ ਰਹੇ ਨੇ, ਮਨੋਜ ਰਿਪੋਰਟ ਕਰ ਰਹੇ ਨੇ। ਮਨੋਜ, ਤਸਵੀਰਾਂ ਦਿਖਾਉਂਦੇ ਰਹੋ, ਇਲੈਬੋਰੇਟ ਕਰਦੇ ਰਹੋ। ਐਕਸ਼ਨ ਦੀ ਸ਼ੁਰੂਆਤ ਸ਼ੰਭੂ ਬਾਰਡਰ ਤੇ ਹੋਈ ਹੈ, ਲਗਾਤਾਰ ਮਨੋਜ ਰਿਪੋਰਟ ਕਰ ਰਹੇ ਨੇ। ਤਾਂ ਸ਼ੰਭੂ ਤੇ ਐਕਸ਼ਨ ਦੀ ਸ਼ੁਰੂਆਤ ਹੋਈ ਹੈ। ਮਨੋਜ, ਗੱਲਬਾਤ ਜਾਰੀ ਰੱਖੋ, ਤਸਵੀਰਾਂ ਦਿਖਾਉਂਦੇ ਰਹੋ ਜਿਸ ਤਰੀਕੇ ਨਾਲ ਐਕਸ਼ਨ ਦੀ ਸ਼ੁਰੂਆਤ ਹੋਈ ਹੈ ਸ਼ੰਭੂ ਤੇ।
ਇਹ ਸਾਡੀਆਂ ਲੋਕਾਂ ਦੀਆਂ ਵੋਟਾਂ ਦਾ ਹੱਸਦਾ ਇਹ ਕਹਿੰਦਾ ਮੈਂ ਪੰਜਾਬ ਦੇ ਹਿਤੈਸ਼ੀ ਆ। ਦੇਖ ਲਓ ਪੰਜਾਬ ਦਾ ਹਿਤੈਸ਼ੀ। ਸੈਂਟਰ ਸਰਕਾਰ ਤੋਂ ਅਸੀਂ ਕੀ ਇਲਾਜ ਕਰ ਸਕਦੇ ਹਾਂ? ਸਾਡੀ ਆਰਥਿਕ।
ਦੋ ਤਸਵੀਰਾਂ ਬਹੁਤ ਵੱਡੇ ਰੋਲ ਅਦਾ ਕਰ ਰਹੀਆਂ ਨੇ ਸ਼ੰਭੂ ਅਤੇ ਖਨੌਰੀ ਤੇ। ਖਨੌਰੀ ਤੇ ਸਭ ਤੋਂ ਪਹਿਲਾਂ ਆਪਰੇਸ਼ਨ ਜਿਹੜਾ ਉਹ ਸਟ੍ਰਾਈਕ ਇਸ ਤਰੀਕੇ ਨਾਲ ਮਾਰੀ ਗਈ ਕਿ ਸਭ ਤੋਂ ਵੱਡੇ ਜਿਹੜੇ ਲੀਡਰ ਸੀ, ਜਿਨ੍ਹਾਂ 'ਚ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਕਸਟਡੀ ਦੇ ਵਿੱਚ ਲਿਆ ਗਿਆ। ਫਿਰ ਐਕਸ਼ਨ ਟੇਕਨ ਖਨੌਰੀ ਤੇ ਤੇ ਫਿਰ ਸ਼ੰਭੂ ਤੇ। ਸ਼ੰਭੂ ਤੋਂ ਤੁਸੀਂ ਸਿੱਧਾ ਪ੍ਰਸਾਰਣ ਦੇਖ ਰਹੇ ਹੋ, ਇਹ ਲਾਈਵ ਟੈਲੀਕਾਸਟ ਸ਼ੰਭੂ ਬਾਰਡਰ ਤੇ ਹੋ, ਤੁਸੀਂ ਦੇਖ ਰਹੇ ਹੋ ਤਮਾਮ ਤਸਵੀਰਾਂ ਜਿੱਥੇ ਕਿ ਕਿਸਾਨਾਂ ਨੂੰ ਚੱਕਿਆ ਜਾ ਰਿਹਾ ਹੈ, ਰਸਤਾ ਖਾਲੀ ਕਰਵਾਇਆ ਜਾ ਰਿਹਾ ਹੈ। ਲਗਾਤਾਰ ਮਨੋਜ ਕੁਮਾਰ ਜੋਸ਼ੀ ਗਰਾਊਂਡ ਦੇ ਤੋਂ ਰਿਪੋਰਟ ਕਰ ਰਹੇ ਨੇ। ਮਨੋਜ, ਹੋਰ ਕੀ ਕੁਝ ਜਾਣਕਾਰੀਆਂ?
ਕਿਸ਼ਨ ਨੇ ਤੁਹਾਨੂੰ ਗੱਲ ਦੱਸਣਾ ਹੈ ਕਿ ਬਿਲਕੁਲ ਬੜੇ ਪਿਆਰ ਨਾਲ ਜਿਹੜੀ ਹੈਗੀ ਗੱਲਬਾਤ ਕੀਤੀ ਗਈ ਹੈ, ਫੋਰਸ ਹੈਗੀ ਹੈ, ਬੋਰਡ ਉਤਾਰੇ ਜਾ ਰਹੇ ਨੇ। ਤੁਸੀਂ ਮੇਰੇ ਪਿੱਛੇ ਦੇਖੋਗੇ ਪੂਰੀ ਪੁਲਿਸ ਛਾਵਣੀ ਜਿਹੜੀ ਕਿ ਤੁਹਾਨੂੰ ਦਿਖਾਈਏ ਕਿ ਪੂਰਾ ਏਰੀਆ ਜਿਹੜਾ ਪੁਲਿਸ ਛਾਵਣੀ ਜਿਹੜਾ ਤਬਦੀਲ ਹੋ ਗਿਆ। ਤੁਸੀਂ ਮੈਂ ਆਪਣੇ ਕੈਮਰਾ ਪਰਸਨ ਨੂੰ ਕਹੂੰਗਾ ਕਿ ਡੀਪਲੀ ਦਿਖਾਣਗੇ ਤੇ ਵਾਈਡ ਕਰਕੇ ਦਿਖਾਣਗੇ। ਇਸ ਤਰਫ ਦੇਖੋ, ਪੂਰੀ ਜਿਹੜੀ ਏਰੀਆ ਹੈਗਾ ਪੁਲਿਸ ਛਾਵਣੀ ਵਿੱਚ ਜਿਹੜਾ ਤਬਦੀਲ ਕੀਤਾ ਗਿਆ ਹੈਗਾ। ਝੰਡੇ ਉਤਾਰੇ ਨੇ, ਮੰਚ ਜਿਹੜਾ ਹੈਗਾ ਉਹ ਹਟਾਇਆ ਜਾ ਰਿਹਾ ਹੈਗਾ, ਕਿਉਂਕਿ ਰਸਤਾ ਜਿਹੜਾ ਹੈਗਾ ਖੋਲ੍ਹਣਾ ਹੈਗਾ, ਉਸ ਨੂੰ ਲੈ ਕੇ ਅੱਜ ਗੱਲ ਹੋਈ ਸੀ ਕਿ ਰਸਤਾ ਖੋਲ੍ਹਿਆ ਜਾਵੇ ਤੇ ਮੰਤਰੀ ਜਿਹੜੇ ਨੇ ਪੰਜਾਬ ਸਰਕਾਰ ਦੇ, ਉਹਨਾਂ ਨੇ ਕਿਹਾ ਕਿ ਰਸਤਾ ਖੋਲ੍ਹਿਆ ਜਾਵੇ।
आप जिस व्यक्ति से बात।
ਬਿਲਕੁਲ ਇੱਕ ਵਾਰ ਤੋਂ ਦੱਸੀਏ ਕਿ ਲਗਾਤਾਰ ਚਰਚਾਵਾਂ ਚੱਲ ਰਹੀਆਂ ਨੇ। ਮਨੋਜ ਕੁਮਾਰ ਜੋਸ਼ੀ ਲਗਾਤਾਰ ਰਿਪੋਰਟ ਕਰ ਰਹੇ ਸੀ, ਪਰ ਕੁਝ ਦਿੱਕਤ ਕਰਕੇ ਉਹਨਾਂ ਨਾਲ ਰਾਬਤਾ ਟੁੱਟਿਆ। ਇੱਕ ਵਾਰ ਮੁੜ ਤੋਂ ਜੁੜਨ ਦੀ ਕੋਸ਼ਿਸ਼ ਕਰਾਂਗੇ। ਲਗਾਤਾਰ ਸ਼ੰਭੂ ਤੋਂ ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਕਿਸਾਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਪੰਜਾਬ ਦੀ ਪੁਲਿਸ ਕਰ ਰਹੀ ਹੈ। ਟੈਂਟ ਪੱਟਿਆ ਜਾ ਰਿਹਾ ਹੈ। ਇਹ ਉਹ ਮੋਰਚੇ ਦੀ ਸਟੇਜ ਹੈ ਜਿੱਥੇ ਤਕਰੀਰਾਂ ਹੋਇਆ ਕਰਦੀਆਂ। ਦੇਖ ਸਕਦੇ ਹੋ ਪੰਜਾਬ ਪੁਲਿਸ ਇਸ ਸਟੇਜ ਤੇ ਬੈਨਰਸ ਨੂੰ ਰਿਮੂਵ ਕਰ ਰਹੀ ਹੈ। ਮੋਰਚੇ ਨੂੰ ਚੱਕਿਆ ਗਿਆ। ਕਈ ਡਿਊਟੀ ਮੈਜਿਸਟ੍ਰੇਟ ਮੌਕੇ ਤੇ ਲਗਾਏ ਗਏ ਨੇ। ਸਿੱਧਾ ਪ੍ਰਸਾਰਣ ਤੁਸੀਂ ਦੇਖ ਰਹੇ ਹੋ। ਮਨੋਜ, ਹੋਰ ਕੀ ਕੋਈ ਜਾਣਕਾਰੀਆਂ? ਤਾਂ ਸ਼ੰਭੂ ਬਾਰਡਰ ਤੋਂ ਤਸਵੀਰ ਤੁਸੀਂ ਦੇਖ ਰਹੇ ਹੋ। ਪੰਜਾਬ ਪੁਲਿਸ ਦੇ ਜਵਾਨ ਕਿਸ ਕਦਰ ਉਸ ਸਟੇਜ ਨੂੰ ਖਤਮ ਕਰ ਰਹੇ ਨੇ ਜਿੱਥੇ ਕਿਸਾਨਾਂ ਨੂੰ ਲੈ ਕੇ ਤਕਰੀਰ ਹੋਇਆ ਕਰਦੀ। ਤਾਂ ਸਟੇਜ ਬਿਲਕੁਲ ਪੱਟ ਦਿੱਤੀ ਗਈ ਹੈ, ਸ਼ੈੱਡ ਲੱਗੇ ਹੋਏ ਸੀ। ਦੇਖ ਰਹੇ ਹੋ ਤਸਵੀਰਾਂ ਸ਼ੰਭੂ ਬਾਰਡਰ ਤੋਂ ਸਿੱਧਾ ਪ੍ਰਸਾਰਣ, ਜਿੱਥੇ ਕਿ ਅੰਦੋਲਨ ਤੇ ਐਕਸ਼ਨ ਹੋਇਆ ਹੈ। ਐਕਸਕਲੂਸਿਵ ਤਸਵੀਰਾਂ। ਮਨੋਜ ਫੇਰ ਜੁੜੇ ਨੇ। ਮਨੋਜ, ਕੀ ਕੁਝ ਜਾਣਕਾਰੀਆਂ?
ਲੱਗੇ ਸੀਗੇ ਉਹ ਤੋਂ ਹਟਾਏ ਜਾ ਰਹੇ ਨੇ ਤੇ ਅੱਜ ਰਾਤ ਜਿਹੜਾ ਹੈਗਾ ਰਸਤਾ ਖੋਲ੍ਹ ਦਿੱਤਾ ਜਾਊਗਾ, ਇਸ ਤਰ੍ਹਾਂ ਦੀਆਂ ਪੂਰੀਆਂ ਜਿਹੜੀਆਂ ਸੰਭਾਵਨਾਵਾਂ ਦਿਖਾਈ ਦੇ ਰਹੀਆਂ ਨੇ। ਤੇ ਮਕਸਦ ਦੇਖੋ ਕਿਸ਼ਨ, ਆਪਾਂ ਗੱਲ ਕਰ ਰਹੇ ਸੀਗੇ ਕਿ ਇੱਕ ਹੀ ਗੱਲ ਕਹੀ ਗਈ ਸੀਗੀ ਅੱਜ ਮੀਟਿੰਗ ਦੇ ਵਿੱਚ ਵੀ ਮੰਤਰੀਆਂ ਵੱਲੋਂ, ਚਾਹੇ ਉਹ ਹਰਪਾਲ ਚੀਮਾ ਸੀ, ਚਾਹੇ ਗੁਰਮੀਤ ਸਿੰਘ ਖੁੱਡੀਆਂ ਸੀਗੇ, ਚਾਹੇ ਆਪਾਂ ਗੱਲ ਕਰੀਏ ਕਿ ਲਾਲ ਚੰਦ ਕਟਾਰੂਚੱਕ ਸੀਗੇ, ਉਹਨਾਂ ਨੇ ਕਿਹਾ ਸੀ ਰਸਤਾ ਖੋਲੋ, ਚਾਹੇ ਪਿਊਸ਼ ਗੋਇਲ ਸੀਗੇ, ਚੌਹਾਨ ਸੀ, ਉਹਨਾਂ ਨੇ ਵੀ ਗੱਲ ਕੀਤੀ ਕਿ ਰਸਤਾ ਖੋਲ੍ਹਣਾ ਚਾਹੀਦਾ ਹੈ, ਕਿ ਰਸਤੇ ਦੇ ਨਾਲ ਵਪਾਰ ਪ੍ਰਭਾਵਿਤ ਹੋ ਰਿਹਾ, ਪੰਜਾਬ ਦੀ ਜਿਹੜੀ ਤਰੱਕੀ ਆ ਉਹ ਜਿਹੜੀ ਹੈਗੀ ਆ ਉਹ ਪ੍ਰਭਾਵਿਤ ਹੋ ਰਹੀ ਹੈ। ਤੇ ਇਸ ਕਰਕੇ ਉਹਨਾਂ ਨੇ ਜਿਹੜੀ ਅਪੀਲ ਕੀਤੀ, ਕਹਿੰਦੇ ਅਪੀਲ ਜਿਹੜੀ ਸੀਗੀ ਉਹ ਠੁਕਰਾ ਦਿੱਤੀ ਗਈ ਸੀਗੀ ਕਿ ਅਪੀਲ ਨਹੀਂ ਹੈਗੀ ਕਰਨੀ, ਜਿਹੜੀ ਅਪੀਲ ਕੀਤੀ ਸੀਗੀ। ਤਾਂ ਉਸ ਤੋਂ ਬਾਅਦ ਜਿਹੜੀ ਪੁਲਿਸ ਦੀ ਕਾਰਵਾਈ ਜਿਹੜੀ ਹੈਗੀ ਤੁਹਾਡੇ ਸਾਹਮਣੇ ਦਿਖਾਈ ਦੇ ਰਹੀ ਹੈਗੀ ਹੈ। ਪੂਰਾ ਜਿਹੜਾ ਏਰੀਆ ਹੈਗਾ ਉਹ ਖਾਲੀ ਕਰ ਦਿੱਤਾ ਗਿਆ ਹੈਗਾ, ਮੰਚ ਤੋਂ ਜਿਹੜੇ ਬੋਰਡ ਨੇ ਉਤਾਰ ਦਿੱਤੇ ਗਏ ਹੈਗੇ ਨੇ। ਪੁਲਿਸ ਫੋਰਸ ਦੀ ਗੱਲ ਵੀ ਕਰਦੇ ਹਾਂ, ਜਦੋਂ ਮੰਚ ਤੋਂ ਕਿਸਾਨ ਲੀਡਰ ਬੋਲ ਰਹੇ ਸੀਗੇ, ਉਹਨਾਂ ਨੂੰ ਆ ਕੇ ਹੱਥ ਜੋੜ ਕੇ ਅਪੀਲ ਕੀਤੀ ਗਈ ਵੀ ਤੁਸੀਂ ਜੀ ਇਹ ਬੰਦ ਕਰ ਦਿਓ, ਕਿਉਂਕਿ ਜਿਹੜਾ ਹੈਗਾ ਇਹ ਅਸੀਂ ਰਸਤਾ ਖੋਲ੍ਹਣਾ ਹੈਗਾ, ਤੇ ਤੁਸੀਂ ਉਹਨਾਂ ਨੂੰ ਫਿਰ ਨਹੀਂ ਮੰਨੇ ਤਾਂ ਉਹਨਾਂ ਨੂੰ ਜਿਹੜਾ ਸੀਗਾ ਪਕੜਿਆ ਗਿਆ ਸੀਗਾ। ਪਰ ਇਹ ਗੱਲ ਸਾਫ਼ ਹੈਗੀ ਦੇ ਰਿਹਾ ਕਿ ਕਿਸ ਤਰੀਕੇ ਦੇ ਨਾਲ ਜਿਹੜਾ ਪੂਰਾ ਮੰਚ ਹੈਗਾ ਆ ਉਹ ਖਾਲੀ ਕਰ ਦਿੱਤਾ ਗਿਆ ਹੈਗਾ। ਪੁਲਿਸ ਦੀ ਜਿਹੜੀ ਪੂਰੀ ਫੋਰਸ ਹੈਗੀ ਹੈ, ਤੁਹਾਨੂੰ ਦਿਖਦੀ ਹੈ ਕਿ ਸਮਾਨ ਜਿਹੜਾ ਹੈਗਾ ਨਾਲ ਖਾਲੀ ਕਰ ਦਿੱਤਾ ਕਰਾ ਦਿੱਤਾ ਗਿਆ ਹੈਗਾ। ਤੇ ਇਸ ਤੋਂ ਬਾਅਦ ਹੋ ਸਕਦਾ ਜਿਹੜਾ ਸ਼ੈੱਡ ਰਸਤੇ ਦੇ ਵਿੱਚ ਸੜਕ ਦੇ ਉੱਪਰ ਬਣਿਆ ਹੋਇਆ, ਇਹ ਸੜਕ ਦਾ ਰਸਤਾ ਕ੍ਰਿਸ਼ਨ, ਜਿੱਥੇ ਕਿ ਇਹ ਤੁਹਾਨੂੰ ਜਿਹੜਾ ਪੂਰਾ ਰਸਤਾ ਬਣਿਆ ਹੋਇਆ ਦਿਖਾਈ ਦੇ ਰਿਹਾ। ਇਹ ਸੜਕ ਸੜਕ ਹੈਗੀ ਹੈ ਜਿਹੜੀ ਕਿ ਅੰਬਾਲਾ ਤੋਂ ਆਉਂਦੀ ਹੈ ਤੇ ਉਸ ਸੜਕ ਦੇ ਉੱਪਰ ਇਹ ਸ਼ੈੱਡ ਪੂਰਾ ਤੁਹਾਨੂੰ ਬਣਿਆ ਹੋਇਆ ਦਿਖਾਈ ਦਿੰਦਾ ਹੈਗਾ। ਇਹ ਸ਼ੈੱਡ ਜਿਹੜਾ ਹੈਗਾ ਕਿਸ਼ਨ, ਪਿੱਛੇ ਤੇ ਰਸਤਾ ਹੈਗਾ ਪੂਰਾ, ਰੋਡ ਦੇ ਉੱਪਰ ਸ਼ੈੱਡ ਬਣਿਆ ਹੋਇਆ। ਇਹ ਸ਼ੈੱਡ ਵੀ ਹੋ ਸਕਦਾ ਰਾਤ ਤੱਕ ਜਿਹੜਾ ਹੈਗਾ ਉਤਾਰ ਦਿੱਤਾ ਜਾਵੇ। ਤੇ ਇੱਥੋਂ ਤਕਰੀਬਨ ਤਕਰੀਬਨ ਪੰਜਾਹ ਮੀਟਰ ਦੀ ਦੂਰੀ ਦੇ ਉੱਪਰ ਸਾਹਮਣੇ ਉਹ ਖਨੌਰੀ ਦਾ ਜਿਹੜਾ ਬਾਰਡਰ ਜਿਹੜਾ ਸੀਲ ਕੀਤਾ ਗਿਆ ਹੈਗਾ, ਉਹ ਬਾਰਡਰ ਤੁਹਾਨੂੰ ਉੱਥੇ ਦਿਖਾਈ ਦੇਵੇਗਾ। ਤੇ ਉਸ ਤੋਂ ਸੌ ਮੀਟਰ ਦੀ ਦੂਰੀ ਦੇ ਉੱਪਰ ਇਹ ਮੰਚ ਬਣਾਇਆ ਗਿਆ ਸੀਗਾ, ਰੋਡ ਹੈ, ਇਹ ਪੂਰਾ ਰੋਡ ਦਾ ਏਰੀਆ, ਸੜਕ ਦਾ ਇੱਕ ਪਾਸਾ ਹੈਗਾ ਆ, ਫੁੱਟਪਾਥ ਬਣਿਆ ਹੋਇਆ ਤੁਹਾਨੂੰ ਦਿਖਦਾ ਨੀਚੇ। ਇਹ ਰਸਤਾ ਜਿਹੜਾ ਬੰਦ ਕੀਤਾ ਗਿਆ ਸੀਗਾ ਤੇ ਇਹ ਸ਼ੈੱਡ ਉੱਥੇ ਪਿਆ ਤੇ ਸ਼ੈੱਡ ਵੀ ਜਿਹੜਾ ਹੈਗਾ ਥੋੜੀ ਦੇਰ 'ਚ ਹਟਾ ਹਟਾਉਣ ਦੀ ਜਿਹੜੀ ਕਾਰਵਾਈ ਕਰਨੀ ਹੈਗੀ ਆ। ਪਰ ਪੱਖੇ ਜਿਹੜੇ ਲੱਗੇ ਸੀਗੇ ਉਤਾਰੇ ਜਾ ਰਹੇ ਨੇ, ਜਿਹੜੇ ਬਿਜਲੀ ਦੇ ਕਨੈਕਸ਼ਨ ਸੀ ਉਹ ਹਟਾਏ ਜਾ ਰਹੇ ਨੇ, ਜਿਹੜੇ ਸਪੀਕਰ ਲੱਗੇ ਸੀ ਉਹ ਹਟਾਏ ਜਾ ਰਹੇ ਨੇ, ਜੋ ਸਮਾਨ ਸੀਗਾ ਉਹ ਸਾਰਾ ਹਟਾਇਆ ਜਾ ਰਿਹਾ ਹੈਗਾ, ਕਿਉਂਕਿ ਇਹ ਇਸ ਮੰਚ ਤੋਂ ਹੀ ਜਿਹੜੇ ਸਭ ਨੇ ਸੰਬੋਧਿਤ ਜਿਹੜੇ ਨੇ ਉਹ ਕਰ ਰਹੇ ਸੀਗੇ। ਐਸਐਸਪੀ ਜੋ ਨਾਨਕ ਸਿੰਘ ਹੈਗੇ ਨੇ, ਉਹ ਤੁਹਾਨੂੰ ਜਿਹੜੇ ਨੇ ਆਪ ਇੱਥੇ ਤੁਹਾਨੂੰ ਹੈਗੇ ਨੇ ਉਹ ਦਿਖਾਈ ਇੱਥੇ ਆਪ ਪਹੁੰਚੇ ਸੀਗੇ, ਪਰ ਇਸ ਥਾਂ ਤੇ ਨਹੀਂ ਪਹੁੰਚੇ। ਪਰ ਜੋ ਸ਼ੰਭੂ ਦਾ ਜਿਹੜੀ ਚੌਂਕੀ ਹੈਗੀ ਆ, ਉੱਥੇ ਐਸਐਸਪੀ ਨਾਨਕ ਸਿੰਘ ਜਿਹੜੇ ਨੇ ਉਹ ਤੁਹਾਨੂੰ ਬੈਠੇ ਹੋਏ ਉੱਥੇ ਬੈਠੇ ਨੇ ਤੇ ਪੂਰੀ ਕਾਰਵਾਈ ਹੈਗੀ ਹੈ ਉੱਪਰ ਨਜ਼ਰ ਰੱਖੀ ਜਾ ਰਹੀ ਹੈ। ਉਸ ਦੇ ਨਾਲ ਨਾਲ ਜਿਹੜੇ ਡੀਜੀ ਸਪੈਸ਼ਲ ਡੀਜੀਪੀ ਹੈਗੇ ਨੇ ਅਰਪਿਤ ਸ਼ੁਕਲਾ, ਉਹ ਵੀ ਇਸ ਦੇ ਉੱਪਰ ਪੂਰੀ ਜਿਹੜਾ ਹੈਗਾ ਧਿਆਨ ਰੱਖੇ ਹੋਏ ਨੇ ਤਾਂ ਕਿ ਜੋ ਕਾਰਵਾਈ ਹੈਗੀ ਹੈ ਉਹਨੂੰ ਪੀਸਫੁਲੀ ਤਰੀਕੇ ਨਾਲ ਕੀਤਾ ਜਾ ਸਕੇ। ਕਿਉਂਕਿ ਅੱਜ ਜਿਹੜੇ ਸੀਗੇ ਬਹੁਤ ਸਾਰੇ ਕਿਸਾਨ ਨਹੀਂ ਹੈਗੇ ਇੱਥੇ, ਬਹੁਤ ਸਾਰੇ ਜਿਹੜੇ ਟਰੈਕਟਰ ਟਰਾਲੀਆਂ ਉਹ ਖਾਲੀ ਪਏ ਨੇ ਤੇ ਪੁਲਿਸ ਨੂੰ ਪੂਰੀ ਇਨਫੋਰਮੇਸ਼ਨ ਸੀਗੀ ਕਿ ਅੱਜ ਜਿਹੜੀ ਹੈਗੀ ਹੈ ਕਾਰਵਾਈ ਜੇ ਕੀਤੀ ਜਾਊਗੀ ਤਾਂ ਉਹਦਾ ਕੋਈ ਜਿਹੜਾ ਵਿਰੋਧ ਪ੍ਰਦਰਸ਼ਨ ਨਹੀਂ ਹੋਊਗਾ। ਔਰ ਦੂਜੀ ਗੱਲ ਕਿਸ਼ਨ ਇੱਕ ਹੋਰ ਸੀਗੀ, ਜਦੋਂ ਪਿਛਲੀ ਵਾਰੀ ਕਿਸਾਨਾਂ ਨੇ ਚੰਡੀਗੜ੍ਹ ਆਉਣ ਦਾ ਆਹਵਾਨ ਕੀਤਾ ਸੀਗਾ ਤੇ ਉਸ ਟਾਈਮ ਸਰਕਾਰ ਨੇ ਇੱਕ ਪ੍ਰੈਕਟੀਕਲ ਕਰਕੇ ਦੇਖ ਲਿਆ ਸੀਗਾ ਕਿ ਕਿ ਅਸੀਂ ਕਿਸਾਨਾਂ ਨੂੰ ਜੇ ਰੋਕਦੇ ਹਾਂ ਤਾਂ ਉਹਦਾ ਰਿਐਕਸ਼ਨ ਕਿੱਦਾਂ ਦਾ ਆਉਂਦਾ ਹੈਗਾ, ਤੇ ਹਰ ਜਗ੍ਹਾ ਕਿਸਾਨ ਰੋਕੇ ਗਏ, ਚੰਡੀਗੜ੍ਹ ਪਹੁੰਚਣ ਨਹੀਂ ਦਿੱਤੇ, ਮੋਹਾਲੀ ਨਹੀਂ ਪਹੁੰਚਣ ਦਿੱਤੇ। ਇਹ ਜੋ ਡੀਆਈਜੀ ਆਪਣੇ ਭੁੱਲਰ ਸਾਹਿਬ ਸੀਗੇ ਉਹ ਆਪ ਮੌਕੇ ਤੇ ਮੋਹਾਲੀ ਰਹੇ, ਕਿਸੇ ਨੂੰ ਉੱਥੇ ਪਹੁੰਚਣ ਨਹੀਂ ਦਿੱਤਾ ਹੈਗਾ। ਜਿੱਥੇ ਜਿੱਥੇ ਕਿਸਾਨ ਗਏ ਰਸਤੇ ਤੇ ਰੋਕੇ ਗਏ, ਕਿਸਾਨ ਰਸਤਿਆਂ 'ਚ ਬੈਠ ਗਏ ਤੇ ਕਿਸਾਨਾਂ ਦੇ ਬੈਠਣ ਤੋਂ ਉਸ ਟਾਈਮ ਉਹਨਾਂ ਨੇ ਸ਼ਕਤੀ ਪ੍ਰਦਰਸ਼ਨ ਜਿਹੜਾ ਸੀਗਾ ਇਹਨਾਂ ਦਾ ਦੇਖ ਲਿਆ ਸੀਗਾ ਕਿ ਕੋਈ ਜੇ ਪੁਲਿਸ ਨੇ ਪੂਰਾ ਇਹਨਾਂ ਨੂੰ ਭਾਂਪ ਲਿੱਤਾ ਸੀਗਾ ਕਿ ਕਿਸ ਤਰ੍ਹਾਂ ਦੀ ਕਾਰਵਾਈ ਹੋ ਸਕਦੀ ਹੈਗੀ ਹੈ, ਤੇ ਉਸ ਨੂੰ ਦੇਖਦੇ ਹੋਏ ਅੱਜ ਜਿਹੜੀ ਕਾਰਵਾਈ ਹੈ ਉਹਨੂੰ ਅੰਜਾਮ ਜਿਹੜਾ ਹੈਗਾ ਉਹ ਦਿੱਤਾ ਗਿਆ ਹੈਗਾ ਆ। ਤੇ ਸਵੇਰੇ ਤੋਂ ਹੀ ਆਪਾਂ ਕਹੀਏ ਛਰਬੜ ਜਿਹੜਾ ਹੈਗਾ ਪੁਲਿਸ ਲਾਈਨ, ਉੱਥੇ ਬਹੁਤ ਜ਼ਿਆਦਾ ਫੋਰਸ ਸੀਗੀ। ਦੂਜੇ ਪਾਸੇ ਫੋਰਸ ਦਿਖਾਵਾਂਗੇ, ਅਸ਼ਵਨੀ ਕਹਾਂਗੇ ਦਿਖਾਣਗੇ, ਦੇਖੋ ਕਿੰਨੀ ਫੋਰਸ ਹੈਗੀ ਹੈ ਤੇ ਕਾਰਵਾਈ ਜਿਹੜੀ ਹੈਗੀ ਆ ਉਹ ਤੁਹਾਡੇ ਸਾਹਮਣੇ ਇਸ ਟਾਈਮ ਵੀ ਜਿਹੜੀ ਹੈਗੀ ਆ ਮੰਚ ਦੇ ਉੱਪਰ ਚੱਲ ਰਹੀ ਹੈ ਕਿ ਇਸ ਰਸਤੇ ਨੂੰ ਖੋਲ੍ਹਣ ਵਾਸਤੇ ਇੱਕ ਪਾਸਾ ਰਸਤਾ ਤੇ ਇੱਕ ਪਾਸਾ ਰਸਤਾ ਜਿਹੜਾ ਸੀਗਾ ਉਹਦੇ ਉੱਪਰ ਇਹ ਪੂਰਾ ਜਿਹੜਾ ਹੈਗਾ ਸ਼ੈੱਡ ਬਣਾਇਆ ਗਿਆ ਹੈਗਾ ਤੇ ਉਹ ਰਸਤਾ ਵੀ ਜਿਹੜਾ ਖਾਲੀ ਹੋਊਗਾ। ਫੋਰਸ ਤੁਸੀਂ ਦੇਖੋਗੇ ਕਿ ਬਹੁਤ ਜ਼ਿਆਦਾ ਫੋਰਸ ਇੱਥੇ ਜਿਹੜੀ ਤੈਨਾਤ ਕੀਤੀ ਗਈ ਹੈਗੀ ਹੈ ਤੇ ਚਾਰੇ ਪਾਸੇ ਤੋਂ ਜਿਹੜੇ ਹੈਗੇ ਰਸਤੇ ਬੰਦ ਨੇ। ਬਨੂੜ ਤੋਂ ਰਸਤਾ ਬੰਦ ਹੈ, ਦੂਜਾ ਰਾਜਪੁਰ ਤੋਂ ਰਸਤਾ ਬੰਦ ਹੈਗਾ ਤੇ ਜੇ ਜਿਹੜਾ ਤੀਜਾ ਰਸਤਾ ਆਉਂਦਾ ਹੈਗਾ ਜਿਹੜਾ ਸਨੌਰ ਤੋਂ ਆਉਂਦਾ, ਉਹ ਵੀ ਰਸਤਾ ਜਿਹੜਾ ਹੈਗਾ ਉਹ ਬੰਦ ਕੀਤਾ ਗਿਆ ਹੈਗਾ। ਤੇ ਇਸ ਤੋਂ ਸਾਫ਼ ਸੀਗਾ ਕਿ ਪੁਲਿਸ ਅੱਜ ਹੈਗੀ ਆ ਕੋਈ ਵੱਡੀ ਕਾਰਵਾਈ ਜੇ ਕਰਦੇ ਕਰੇਗੀ, ਕਿਉਂਕਿ ਲੀਡਰ ਜਦੋਂ ਗ੍ਰਿਫਤਾਰ ਕੀਤੇ ਜਾਂਦੇ ਨੇ ਰਸਤੇ ਦੇ ਵਿੱਚ ਉਹ ਚੰਡੀਗੜ੍ਹ ਤੋਂ ਵਾਪਸ ਆਉਂਦੇ ਹੋਏ ਤਾਂ ਉਸ ਤੇ ਦੀ ਸੰਭਾਵਨਾ ਪੂਰੀ ਤਰ੍ਹਾਂ ਨਾਲ ਜਿਹੜੀ ਸੀਗੀ ਵੱਧ ਗਈ ਸੀਗੀ ਕਿ ਇਹ ਕਾਰਵਾਈ ਅੱਜ ਹੋਣ ਜਾ ਰਹੀ ਹੈਗੀ। ਇਹਦੇ ਮੰਚ ਦੇਖੋ ਤੁਹਾਡੇ ਸਾਹਮਣੇ, ਹੁਣ ਇਹਨਾਂ ਨੇ ਖਾਲੀ ਕਰ ਦਿੱਤਾ ਹੈਗਾ ਆ ਤੇ ਜਿਹੜੇ ਪੋਸਟਰ ਬੈਨਰ ਆ ਉਹ ਉਤਾਰ ਦਿੱਤੇ ਗਏ ਨੇ, ਪੱਖੇ ਉੱਪਰ ਉਤਾਰ ਦਿੱਤੇ ਗਏ ਨੇ, ਲਾਊਡ ਸਪੀਕਰ ਉਤਾਰ ਦਿੱਤੇ ਗਏ ਨੇ, ਕੁਰਸੀਆਂ ਹਟਾ ਦਿੱਤੀਆਂ ਗਈਆਂ ਹੈਗੀਆਂ ਨੇ। ਤੇ ਹੁਣ ਦੇਖਣਾ ਹੋਵੇਗਾ ਕਿ ਅਗਲੀ ਕਾਰਵਾਈ ਕਿਹੜੀ ਹੈਗੀ ਹੈ ਉਹ ਕੀਤੀ ਜਾਂਦੀ ਹੈ। ਜੋ ਮੰਚ ਦੇ ਉੱਪਰ ਬਣਾਏ ਗਏ ਸੀਗੇ, ਜੋ ਮੰਚ ਬਣਾਇਆ ਗਿਆ ਹੈਗਾ, ਉਸ ਨੂੰ ਵੀ ਜਿਹੜਾ ਹੈਗਾ ਕਿਸ਼ਨ ਥੋੜੀ ਦੇਰ ਦੇ ਵਿੱਚ ਹੋ ਸਕਦਾ ਉਹ ਕੀਤੀ ਜਾ ਸਕੇ। ਜੀ
ਬਿਲਕੁਲ, ਤਸਵੀਰਾਂ ਦਿਖਾਉਂਦੇ ਰਹੋ। ਆਖਰਕਾਰ ਇਹ ਸ਼ੈੱਡ ਨੂੰ ਵੀ ਖਤਮ ਕਰ ਦਿੱਤਾ ਜਾਏਗਾ ਇੰਜ ਲੱਗਦਾ ਹੈ, ਕਿਉਂਕਿ ਇਲੈਕਟ੍ਰਿਸਿਟੀ ਕਨੈਕਸ਼ਨ ਨੂੰ ਬਿਨਾਂ ਕੱਟੇ ਪੰਜਾਬ ਦੀ ਪੁਲਿਸ ਇਸ ਤਰੀਕੇ ਦੇ ਨਾਲ ਪੱਖੇ ਉਤਾਰਦੀ ਦੇਖੇਗੀ, ਡੰਡਿਆਂ ਦੇ ਨਾਲ ਤਾਰਾਂ ਤੋੜਦੀ ਦੇਖੇਗੀ। ਠੀਕ ਹੈ, ਪਰ ਇੱਥੇ ਸੇਫਟੀ ਦਾ ਵੀ ਜ਼ਰੂਰ ਧਿਆਨ ਰੱਖਣਾ ਚਾਹੀਦਾ ਸੀ। ਮਨੋਜ ਆਪਣੀ।
ਨਹੀਂ, ਬਿਲਕੁਲ ਬਿਲਕੁਲ। ਦੇਖੋ, ਆਪਾਂ ਜੇ ਗੱਲ ਕਰਦੇ ਹਾਂ ਤਾਂ ਪੁਲਿਸ ਫੋਰਸ ਜਿਹੜੀ ਹੈਗੀ ਆ ਉਹਦੇ ਨਾਲ ਪੂਰੀ ਤਰ੍ਹਾਂ ਨਾਲ ਤੁਹਾਨੂੰ ਹਰ ਤਰ੍ਹਾਂ ਦੀ ਜਿਹੜੀ ਚੀਜ਼ ਹੈ ਉਹ ਦਿਖਾਈ ਦਿੱਤੀ ਹੈਗੀ ਹੈ। ਜੋ ਕਨੈਕਸ਼ਨ ਸੀਗੇ ਉਹ ਉਤਾਰੇ ਗਏ ਹੈਗੇ ਨੇ ਤੇ ਮੰਚ ਜਿਹੜਾ ਇੱਕ ਸਾਈਡ ਨੂੰ ਜਿਹੜਾ ਹੈਗਾ ਉਹ ਤੁਹਾਨੂੰ ਖਾਲੀ ਕਰਿਆ ਹੋਇਆ ਦਿਖਾਈ ਦੇ ਰਿਹਾ। ਤੇ ਹੁਣ ਇੱਕ ਵਾਰ ਜਿਹੜੀ ਪੁਲਿਸ ਫੋਰਸ ਹੈ ਉਹ ਵਾਪਸ ਇੱਕ ਵਾਰ ਜਾ ਰਹੀ ਹੈ। ਮੰਚ ਤੋਂ ਜਿਹੜੇ ਬੰਦੇ ਸੀਗੇ ਉਹ ਗ੍ਰਿਫਤਾਰ ਕੀਤੇ ਗਏ ਨੇ, ਸਾਰੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਗਏ ਨੇ ਤੇ ਉਸ ਤੋਂ ਅੱਗੇ ਜਿਹੜੀ ਕਾਰਵਾਈ ਹੈਗੀ ਹੈ, ਤੁਹਾਨੂੰ ਦਫ਼ਤਰ ਜਿਹੜਾ ਅੱਗੇ ਜਿਹੜਾ ਬਣਾਇਆ ਹੋਇਆ ਦਫ਼ਤਰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਦਫ਼ਤਰ ਦੇ ਉੱਪਰ ਵੀ ਜਿਹੜੀ ਕਾਰਵਾਈ ਹੈਗੀ ਹੈ ਉਹ ਕੀਤੀ ਜਾ ਰਹੀ ਹੈਗੀ। ਤੇ ਉਸ ਦੇ ਨਾਲ ਨਾਲ ਮੈਂ ਆਪਣੀ ਕੈਮਰਾਮੈਨ ਅਸ਼ਵਿਨ ਨੂੰ ਕਹੂੰਗਾ ਕਿ ਜਿਹੜਾ ਇਹ ਦਫ਼ਤਰ ਵਾਲਾ ਏਰੀਆ ਸੀਗਾ ਇਸ ਤਰਫ ਵੀ ਜਿਹੜੀ ਹੈਗੀ ਕਾਰਵਾਈ ਜਿਹੜੀ ਹੈਗੀ ਹੈ ਕੀਤੀ ਜਾ ਰਹੀ ਹੈਗੀ ਹੈ। ਪਰ ਦੇਖੋ, ਸਭ ਜਿਹੜੀ ਗੱਲ ਕੀਤੀ ਹੈ ਕਿਸੇ ਨੇ ਗੱਲ ਬੜੀ ਗੱਲ ਦੇਖੀ ਹੈ ਤੇ ਪੁਲਿਸ ਨੇ ਬੜੇ ਠਰਮੇ ਨਾਲ ਜਿਹੜਾ ਕੰਮ ਹੈਗਾ ਲੱਤਾ ਹੈਗਾ ਇੱਥੇ। ਇਸ ਗੱਲ ਦੀ ਵੀ ਉਹ ਆਪਾਂ ਨੂੰ ਕਰਨੀ ਪਵੇ ਕਿ ਜਦੋਂ ਕਿਸਾਨ ਉੱਪਰ ਬੋਲ ਰਹੇ ਸੀਗੇ ਉਹਨੂੰ ਆ ਕੇ ਹੱਥ ਜੋੜ ਕੇ ਬੇਨਤੀ ਕੀਤੀ ਕਿ ਤੁਸੀਂ ਵੀ ਬੰਦ ਕਰੋ ਵੀ ਇਹ ਜਿਹੜਾ ਹੈਗਾ ਆ ਨਹੀਂ ਹੋਣਾ ਹੈਗਾ, ਤਾਂ ਉਸ ਤੋਂ ਬਾਅਦ ਉਹ ਜਿਹੜਾ ਬੰਦ ਕੀਤਾ ਗਿਆ ਤਾਂ ਕੀਤਾ ਗਿਆ ਤੇ ਉਸ ਤੋਂ ਬਾਅਦ ਜਿਹੜੀ ਪੂਰੀ ਕਾਰਵਾਈ ਹੈਗੀ ਉਹਨੂੰ ਅੰਜਾਮ। ਇਹ ਦਫ਼ਤਰ ਹੈਗਾ ਜਿਹੜਾ ਕਿ ਦਫ਼ਤਰ ਇਹਨਾਂ ਨੇ ਬਣਾਇਆ ਹੋਇਆ ਸੀਗਾ ਜਿੱਥੇ ਕਿ ਬੈਠ ਕੇ ਸਾਰੀਆਂ ਮੀਟਿੰਗਾਂ ਹੁੰਦੀਆਂ ਸੀਗੀਆਂ, ਉਹ ਵੀ ਜਿਹੜਾ ਹੈਗਾ ਉਹ ਬੰਦ ਕਰਤਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੈਗਾ ਆ। ਪਰ ਕਿਸੇ ਨਾਲ ਵੀ ਕੋਈ ਅਸੀਂ ਗੱਲ ਕਰੀਏ ਉਹ ਧੱਕਾ ਨਹੀਂ ਕੀਤਾ ਜਾ ਰਿਹਾ, ਸਭ ਨੂੰ ਜਿਹੜਾ ਹੈਗਾ ਕੰਮ ਕਰਨ ਦੀ ਜਿਹੜੀ ਗੱਲ ਹੈਗੀ ਕੀਤੀ ਜਾ ਦੇਖਿਆ ਜਾ ਰਿਹਾ ਔਰ ਜੋ ਬੰਦਾ ਹੈਗਾ ਉਹਨੂੰ ਉਸ ਥਾਂ ਤੋਂ ਜਿਹੜਾ ਹੈਗਾ ਹਟਾਉਣ ਦੀ ਹਟਾਉਣ ਲਈ ਕਿਹਾ ਜਾਂਦਾ ਕਿ ਹਟਾਇਆ ਜਾਵੇ। ਕਿਸਾਨ ਜਿਹੜੇ ਹੈਗਾ ਮਜ਼ਦੂਰ।
ਤਾਂ ਬਿਲਕੁਲ ਤਮਾਮ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਸ਼ੰਭੂ ਤੇ ਐਕਸ਼ਨ ਲੈ ਲਿਆ ਗਿਆ ਹੈ। ਜਿਸ ਤਰੀਕੇ ਨਾਲ ਇਸ ਸਟੇਜ ਤੋਂ ਕਿਸਾਨ ਤਕਰੀਰ ਪੇਸ਼ ਕਰਦੇ ਸੀ, ਸਾਰੇ ਸ਼ੰਭੂ ਤੇ ਲੱਗੇ ਮੋਰਚੇ ਨੂੰ ਸਰਕਾਰ ਜਿਸ ਤਰੀਕੇ ਦੇ ਨਾਲ ਐਕਸ਼ਨ ਲੈ ਰਹੀ ਹੈ, ਉਸ ਤੋਂ ਬਾਅਦ ਦੇਖਿਆ ਜਾ ਸਕਦਾ ਪੰਜਾਬ ਦੀ ਪੁਲਿਸ ਕਾਰਵਾਈ ਕਰ ਰਹੀ ਹੈ। ਪੂਰੀ ਸਟੇਜ ਜਿਹੜੀ ਹੈ ਉਹ ਖਤਮ ਕਰ ਦਿੱਤੀ ਗਈ ਹੈ, ਇਲੈਕਟ੍ਰਿਸਿਟੀ ਕਨੈਕਸ਼ਨ ਕੱਟ ਦਿੱਤੇ ਗਏ ਨੇ, ਪੱਖੇ ਪੱਟ ਕੇ ਪਰਾਂ ਰੱਖ ਦਿੱਤੇ ਗਏ ਨੇ ਤਾਂ ਜੋ ਕਿਸੇ ਤਰੀਕੇ ਦੇ ਨਾਲ ਫਿਰ ਇੱਥੇ ਆ ਕੇ ਮੋਰਚੇ ਨੂੰ ਸਰਵਾਈਵਲ ਇਸ ਤਰੀਕੇ ਨਾਲ ਨਾ ਦਿੱਤਾ ਜਾ ਸਕੇ। ਪਰ ਹੋਰ ਇੱਕ ਵੱਡਾ ਐਕਸ਼ਨ ਹੈ ਕਿ ਇਸ ਸ਼ੈੱਡ ਨੂੰ ਵੀ ਪੱਟਿਆ ਜਾ ਸਕਦਾ ਹੈ। ਜਿਸ ਤਰੀਕੇ ਦੇ ਨਾਲ ਇਹ ਪੱਕੇ ਤੌਰ ਤੇ ਇਹ ਘਰ ਜਿਹੜੇ ਆ ਕਿਸਾਨਾਂ ਨੇ ਇਸ ਤਰੀਕੇ ਦੇ ਨਾਲ ਬਣਾ ਲਏ ਸੀ, ਕਿ ਮੀਂਹ ਕਣੀ ਤੋਂ ਬਚਣ ਦੇ ਲਈ ਇੱਥੇ ਸ਼ੈੱਡ ਦਾ ਪ੍ਰਯੋਗ ਕੀਤਾ ਗਿਆ, ਕਿਉਂਕਿ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੈ ਕਿ ਮੋਰਚੇ ਨੂੰ ਹੋਇਆ ਹੈ, ਪਰ ਇਸ ਵਿਚਾਲੇ ਪੱਕੇ ਤੌਰ ਤੇ ਮੋਰਚੇ ਨੂੰ ਸਰਕਾਰ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂ, ਰੇੜਕਾ ਤਾਂ ਬਰਕਰਾਰ ਹੈ, ਪਰ ਇਸ ਰੇੜਕੇ ਨੂੰ ਖਤਮ ਕਰਨ ਦੇ ਲਈ ਸ਼ੰਭੂ ਖਨੌਰੀ ਦੀਆਂ ਅਸੀਂ ਤੁਹਾਨੂੰ ਤਮਾਮ ਤਸਵੀਰਾਂ ਦਿਖਾਈਆਂ, ਜਿੱਥੇ ਸ਼ੰਭੂ ਤੇ ਮੋਰਚਾਬੰਦੀ ਪੰਜਾਬ ਦੀ ਪੁਲਿਸ ਨੇ ਕੀਤੀ ਹੋਈ ਹੈ। ਪਟਿਆਲਾ ਪੁਲਿਸ ਦਾ ਆਪਰੇਸ਼ਨ ਹੈ ਇਹ, ਖਨੌਰੀ ਤੇ ਸੰਗਰੂਰ ਪੁਲਿਸ ਦਾ ਆਪਰੇਸ਼ਨ ਦੇਖਿਆ ਜਾ ਸਕਦਾ, ਯਾਨੀ ਕਿ ਦੋ ਬਾਰਡਰ ਦੋ ਪੁਲਿਸ ਡਿਸਟ੍ਰਿਕਟ। ਤਿੰਨ ਹਜ਼ਾਰ ਦੀ ਗਿਣਤੀ ਖਨੌਰੀ ਬਾਰਡਰ ਤੇ ਹੈ, ਜਿੱਥੇ ਡੀਆਈਜੀ ਪਟਿਆਲਾ ਰੇਂਜ ਮਨਦੀਪ ਸਿੰਘ ਸਿੱਧੂ ਉਸ ਪੂਰੇ ਆਪਰੇਸ਼ਨ ਨੂੰ ਲੀਡ ਕਰ ਰਹੇ ਸੀ, ਜਿਨ੍ਹਾਂ ਨੇ ਕਲੇਮ ਕੀਤਾ ਕਿ ਦਸ ਤੋਂ ਬਾਰਾਂ ਡਿਊਟੀ ਮੈਜਿਸਟ੍ਰੇਟ ਅਸੀਂ ਡਿਪਲੋਏ ਕੀਤੇ ਹੋਏ ਨੇ। ਵੱਡੀ ਡਿਪਲੋਇਮੈਂਟ ਹੈ। ਪੰਜਾਬ ਪੁਲਿਸ ਦੇ ਤਿੰਨ ਹਜ਼ਾਰ ਤੋਂ ਪੈਂਤੀ ਸੌ ਉਹ ਮੁਲਾਜ਼ਮ ਹੈ ਜੋ ਇਸ ਕਾਨੂੰਨ ਵਿਵਸਥਾ ਨੂੰ ਮੇਨਟੇਨ ਕਰਨ ਦੇ ਲਈ ਡੀਆਈਜੀ ਪੰਜਾਬ ਪਟਿਆਲਾ ਰੇਂਜ ਸਿੱਧੂ ਦੀਆਂ ਡਾਇਰੈਕਸ਼ਨਸ ਤੇ ਸੰਗਰੂਰ ਖਨੌਰੀ ਲਿਆਂਦਾ ਗਿਆ। ਇੱਕ ਘੰਟੇ ਦੇ ਵਿੱਚ ਵਿੱਚ ਦੋ ਵੱਡੇ ਐਕਸ਼ਨ ਜਿਹੜੇ ਹੈ ਉਹ ਸ਼ੁਰੂ ਹੋਏ। ਸਭ ਤੋਂ ਪਹਿਲਾ ਐਕਸ਼ਨ ਜਿਹੜਾ ਉਹ ਖਨੌਰੀ ਬਾਰਡਰ ਤੇ ਹੋਇਆ, ਉਸ ਤੋਂ ਬਾਅਦ ਮਹਿਜ਼ ਬਾਈ ਮਿੰਟ ਬਾਅਦ ਜਿਹੜਾ ਉਹ ਸ਼ੰਭੂ ਬਾਰਡਰ ਤੇ ਐਕਸ਼ਨ ਹੋਇਆ। ਸ਼ੰਭੂ ਦੀਆਂ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਜਿੱਥੇ ਪਲ ਪਲ ਦੇ ਅਪਡੇਟਸ ਤੁਹਾਨੂੰ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਇਹ ਟਰਾਲੀਆਂ ਕਿਸਾਨਾਂ ਦੀਆਂ ਟਰਾਲੀਆਂ ਨੇ, ਜਿੱਥੇ ਕਿਸਾਨ ਰਾਤ ਨੂੰ ਵਿਸ਼ਰਾਮ ਕਰਦੇ ਸਨ, ਆਰਾਮ ਫਰਮਾਉਂਦੇ ਸਨ। ਸਵੇਰ ਵੇਲੇ ਆ ਕੇ ਇਸ ਸ਼ੈੱਡ ਦੇ ਅੰਦਰ ਤਮਾਮ ਤਕਰੀਰਾਂ ਚੱਲਦੀਆਂ ਸੀ, ਤਮਾਮ ਜਿਹੜੇ ਹੈ ਉਹ ਕੇਂਦਰ ਦੇ ਖਿਲਾਫ ਜਿਹੜੇ ਐਕਸ਼ਨ ਪਲਾਨ ਸੀ ਉਹਨਾਂ ਤੇ ਗੱਲ ਹੁੰਦੀ ਸੀ ਕਿ ਕਿਵੇਂ ਅਸੀਂ ਹਰਿਆਣਾ ਟੱਪਣਾ ਹੈ ਜਾਂ ਨਹੀਂ ਟੱਪਣਾ, ਕਿਉਂਕਿ ਹਰਿਆਣਾ ਸਰਕਾਰ ਨੇ ਰੋਕਾਂ ਇਸ ਤਰੀਕੇ ਨਾਲ ਲਾਈਆਂ ਗਈਆਂ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਕਿਸਾਨ ਸ਼ੰਭੂ ਖਨੌਰੀ ਤੇ ਹੀ ਬੈਠ ਗਏ। ਤਾਂ ਅੱਜ ਦੀ ਮੀਟਿੰਗ ਹੋਈ ਹੈ, ਹਾਲਾਂਕਿ ਸਰਕਾਰ ਦੇ ਨੁਮਾਇੰਦਿਆਂ ਨੇ ਇਹ ਪ੍ਰਸਤਾਵ ਰੱਖਿਆ ਸੀ ਕਿ ਇੱਕ ਰਾਹ ਖੋਲ੍ਹ ਦਿੱਤਾ ਜਾਏ, ਪਰ ਕਿਸਾਨ ਨਹੀਂ ਮੰਨੇ, ਇਸ ਤਰੀਕੇ ਦੀ ਇਨਫੋਰਮੇਸ਼ਨ ਆ ਰਹੀ ਹੈ। ਤਮਾਮ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਪਟਿਆਲਾ ਅਤੇ ਸੰਗਰੂਰ ਦੇ ਹਸਪਤਾਲਾਂ, ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਅਲਰਟ ਤੇ ਰਹਿਣ ਦੇ ਲਈ ਕਹਿ ਦਿੱਤਾ ਗਿਆ ਹੈ। ਤਾਂ ਇੱਕ ਹੋਰ ਵੱਡੀ ਖਬਰ ਆ ਰਹੀ ਹੈ, ਜਿਸ ਤਰੀਕੇ ਦੇ ਨਾਲ ਵੱਡੀਆਂ ਖਬਰਾਂ ਆ ਰਹੀਆਂ ਨੇ। ਵੱਡੀਆਂ ਖਬਰਾਂ ਦੇ ਵਿੱਚ ਸਰਕਾਰ ਦੇ ਨੁਮਾਇੰਦਿਆਂ ਦਾ ਅਸੀਂ ਜ਼ਿਕਰ ਕੀਤਾ ਕਿ ਸਰਕਾਰ ਦੇ ਨੁਮਾਇੰਦਿਆਂ ਨੇ ਵੱਡੇ ਗਿਣਤੀ ਦੇ ਵਿੱਚ ਇਹ ਗੱਲਾਂ ਰੱਖੀਆਂ। ਤਾਂ ਸੋਰਸਿਸ ਦੇ ਹਵਾਲੇ ਤੋਂ ਇਸ ਵੇਲੇ ਦੀ ਇੱਕ ਹੋਰ ਵੱਡੀ ਖਬਰ ਆ ਰਹੀ ਹੈ ਕਿ ਡਿਟੇਨ ਕੀਤੇ ਗਏ ਕਿਸਾਨਾਂ ਨੂੰ ਬਹਾਦਰਗੜ੍ਹ ਪਟਿਆਲਾ ਟ੍ਰੇਨਿੰਗ ਸੈਂਟਰ ਲਿਆਂਦਾ ਗਿਆ ਹੈ। Jagjit Singh Dallewal, Manjeet Singh Rai Bahadurgarh commando training centre ਹੈ। ਬਹਾਦਰਗੜ੍ਹ ਰਾਜਪੁਰਾ ਪਟਿਆਲਾ ਦੇ ਵਿਚਕਾਰ ਰਸਤਾ ਬਹਾਦਰਗੜ੍ਹ, ਉੱਥੇ ਲਿਆਂਦਾ ਗਿਆ। ਕਮਲ ਧਾਲੀਵਾਲ ਜ਼ਿਆਦਾ ਜਾਣਕਾਰੀ ਦੀ ਸਾਂਝ ਪਾ ਰਿਹਾ। ਕਮਲ, ਬਹਾਦਰਗੜ੍ਹ ਨੂੰ ਚੂਜ਼ ਕੀਤਾ ਗਿਆ ਕਿਉਂ? ਕੀ ਇਹ ਸੈਂਟਰ ਪੁਆਇੰਟ ਸੀ ਤਾਂ ਕਰਕੇ?
ਬਿਲਕੁਲ ਕ੍ਰਿਸ਼ਨ, ਦੇਖੋ ਇਸ ਸਮੇਂ ਜੋ ਇਨਫੋਰਮੇਸ਼ਨ ਆ ਰਹੀ ਹੈ ਕਿ ਜਦੋਂ ਜਗਜੀਤ ਸਿੰਘ ਡੱਲੇਵਾਲ, ਸਰਵਨ ਸਿੰਘ ਪੰਧੇਰ, ਮਨਜੀਤ ਸਿੰਘ ਰਾਏ, ਲਖਵਿੰਦਰ ਸਿੰਘ ਗੋਲਖ ਹੋਰਾਂ ਨੂੰ ਪੁਲਿਸ ਪਾਰਟੀ ਨੇ ਹਿਰਾਸਤ ਦੇ ਵਿੱਚ ਲਿਆ ਤਾਂ ਉਸ ਤੋਂ ਬਾਅਦ ਉਹਨਾਂ ਨੂੰ ਇਸ ਸਮੇਂ ਕਮਾਂਡੋ ਟ੍ਰੇਨਿੰਗ ਸੈਂਟਰ ਕਿਲ੍ਹਾ ਬਹਾਦਰਗੜ੍ਹ ਪਟਿਆਲਾ ਦੇ ਵਿੱਚ ਹਿਰਾਸਤ ਦੇ ਵਿੱਚ ਰੱਖਿਆ ਗਿਆ। ਹਾਲਾਂਕਿ ਬਹੁਤ ਸਾਰੇ ਕਾਰਨ ਹੋ ਸਕਦੇ ਹੁੰਦੇ ਨੇ, ਕਿਉਂਕਿ ਪੁਲਿਸ ਪ੍ਰਸ਼ਾਸਨ ਨੇ ਆਪਣੇ ਪੱਖੋਂ ਦੇਖਣਾ ਹੁੰਦਾ, ਇੱਕ ਤਾਂ ਦੇਖਣਾ ਹੁੰਦਾ ਸੇਫਟੀ ਕਿ ਸਭ ਤੋਂ ਵੱਡੀ ਸੇਫਟੀ ਕਿੱਥੇ ਕਿ ਜਿੱਥੇ।
ਬਿਲਕੁਲ ਬਿਲਕੁਲ, ਬਹੁਤ ਧੰਨਵਾਦ ਇੱਕ ਵੱਡੇ ਇਨਫੋਰਮੇਸ਼ਨ ਦੇਣ ਦੇ ਲਈ। ਮਨੋਜ ਕੁਮਾਰ ਜੋਸ਼ੀ ਲਗਾਤਾਰ ਰਿਪੋਰਟ ਕਰ ਰਹੇ ਨੇ। ਮਨੋਜ, ਓਵਰ ਟੂ you, ਕੀ ਕੁਝ ਤਾਜ਼ਾ ਇਨਫੋਰਮੇਸ਼ਨ ਆ ਰਹੀ ਹੈ?
ਤਾਂ ਕਿ
ਮਨੋਜ, ਓਵਰ ਟੂ you, ਕੀ ਕੁਝ ਤਾਜ਼ਾ ਇਨਫੋਰਮੇਸ਼ਨ? ਤਸਵੀਰਾਂ ਨੂੰ ਐਲੈਬੋਰੇਟ ਕਰਨ ਦੀ ਕੋਸ਼ਿਸ਼ ਕਰੋ। ਜੇਸੀਬੀ ਪੰਜਾਬ ਦੀ ਪੁਲਿਸ ਨੇ ਲੈ ਆਂਦੀ ਹੈ। ਇੱਕ ਵਾਰ ਮੁੜ ਤੋਂ ਤਸਵੀਰ ਤੁਹਾਨੂੰ ਦਿਖਾ ਦਈਏ, ਸ਼ੈੱਡ ਨੂੰ ਪੱਟਣ ਦੀਆਂ ਕੋਸ਼ਿਸ਼ਾਂ ਹੋਣਗੀਆਂ।
ਤੋਂ ਬਾਅਦ
ਮਨੋਜ, ਕੀ ਕੁਝ ਜਾਣਕਾਰੀਆਂ ਤੁਹਾਡੇ ਕੋਲ?
ਕਿ ਇੱਥੇ ਕੋਈ ਹੈ ਨਹੀਂ ਤੇ ਬਿਲਕੁਲ ਖਾਲੀ ਸਭ ਕੁਝ ਪਿਆ, ਤੇ ਉਸ ਤੋਂ ਬਾਅਦ ਇਹ ਕਾਰਵਾਈ ਜਿਹੜੀ ਹੈਗੀ ਦਿੱਤੀ ਗਈ ਹੈਗੀ ਹੈ। ਮੈਂ ਆਪਣੇ ਕੈਮਰਾ ਪਰਸਨ ਅਸ਼ਵਨੀ ਮਨਾਸ਼ ਨੂੰ ਵੀ ਕਹੂੰਗਾ ਕਿ ਉਹ ਦਿਖਾਉਂਦੇ ਰਹਿਣਗੇ ਤੁਹਾਨੂੰ, ਤਸਵੀਰਾਂ ਦਿਖਾ ਰਹੇ ਹੈਗੇ ਨੇ। ਬੜੀ ਜੋਖਿਮ ਭਰੀ ਜਿਹੜੀ ਆਪਾਂ ਗੱਲ ਕਰੀਏ ਪੁਲਿਸ ਫੋਰਸ ਹੈਗੀ ਆ, ਉਹ ਤੁਹਾਨੂੰ ਤੁਹਾਨੂੰ ਕੰਮ ਕਰਦੀ ਹੋਈ ਦਿਖਾਈ ਦੇ ਰਹੀ ਹੈਗੀ ਹੈ। ਤੇ ਇਸ ਤੋਂ ਇੱਕ ਗੱਲ ਸਾਫ਼ ਸੀਗੀ ਕਿ ਜੀ
ਬਿਲਕੁਲ ਮਨੋਜ, ਜੇਸੀਬੀ ਵੀ ਆਪਰੇਟ ਕੀਤੀ ਜਾ ਰਹੀ ਹੈ। ਇਹ ਸਮਾਨ ਹਟਾਉਣ ਦੇ ਲਈ ਅਸੀਂ ਦੇਖ ਰਹੇ ਹਾਂ ਪੂਰੀ ਜ਼ੋਰ ਅਜ਼ਮਾਇਸ਼ ਕੀਤੀ ਜਾ ਰਹੀ ਹੈ।
ਕਿਸ਼ਨ ਬੁਲਡੋਜ਼ਰ ਪਹੁੰਚ ਗਿਆ ਹੈਗਾ ਕਾਰਵਾਈ ਨੂੰ।
ਜਿਹੜੀ ਬੁਲਾਈ ਗਈ ਹੈਗੀ ਹੈ। ਪੁਲਿਸ ਫੋਰਸ ਤੁਹਾਨੂੰ ਦਿਖਾਵਾਂਗੇ, ਐਸੀ ਪੁਲਿਸ ਫੋਰਸ ਤੁਹਾਨੂੰ ਦਿਖਾਵਾਂਗੇ, ਐਸੀ ਪੁਲਿਸ ਫੋਰਸ ਦਿਖਾਵਾਂਗੇ ਤੁਹਾਨੂੰ ਸਾਰੇ ਪਾਸੇ, ਸਾਰੇ ਪਾਸੇ ਤੁਹਾਨੂੰ ਪੁਲਿਸ ਤੇ ਪੁਲਿਸ ਖੜੀ ਹੈਗੀ ਹੈ, ਪੁਲਿਸ ਤੇ ਪੁਲਿਸ ਜਿਹੜੀ ਦਿਖਾਈ ਦੇ ਰਹੀ ਹੈ ਕਿਸ਼ਨ, ਹਰ ਪਾਸੇ ਪੁਲਿਸ ਫੋਰਸ ਹੈ। ਪਰ ਟਰੈਕਟਰ ਵੀ ਲਿਆਂਦਾ ਗਿਆ ਹੈਗਾ ਜਿਹੜੇ ਹਟਾਉਣ ਵਾਸਤੇ। ਹੁਣ ਜਿਹੜੇ ਮਕਾਨ ਟਰੈਕਟਰ ਬਣੇ ਨੇ ਇਹ ਵੀ ਹਟਣਗੇ, ਰਸਤਾ ਸਾਫ਼, ਰਾਤ ਰਾਤ ਤੇ ਰਸਤਾ ਸਾਫ਼ ਹੋਊਗਾ ਤੇ ਇੱਥੋਂ ਸਵੇਰੇ ਜਿਹੜੀਆਂ ਗੱਡੀਆਂ ਲੰਘਦੇ ਉਹ ਤੁਹਾਨੂੰ ਦਿਖਾਈ ਦੇਣਗੀਆਂ। ਤੇ ਜੋ ਮੰਤਰੀਆਂ ਦੀ, ਕਿਸ਼ਨ ਮੈਂ ਫੇਰ ਬਾਰ-ਬਾਰ ਗੱਲ ਕਰਨਾ ਹੈਗਾ, ਸਰਕਾਰ ਵੱਲੋਂ ਬਾਰ-ਬਾਰ ਜਿਹੜੀ ਹੈਗਾ ਅਪੀਲ ਕੀਤੀ ਗਈ ਸੀਗੀ ਕਿ ਇਹਨੂੰ ਖਾਲੀ ਕੀਤਾ ਜਾਵੇ ਰਸਤੇ ਨੂੰ, ਰਸਤੇ ਜਿਹੜੇ ਨੇ ਖੋਲ੍ਹੇ ਜਾਣ ਤਾਂ ਕਿ ਜੋ ਵਪਾਰ ਹੈ ਪੰਜਾਬ ਦਾ ਪ੍ਰਭਾਵਿਤ ਹੋ ਰਿਹਾ ਉਹ ਨਾ ਪ੍ਰਭਾਵਿਤ ਹੋਵੇ। ਉਹ ਰਸਤੇ ਖੋਲ੍ਹਣ ਦੀ ਜਿਹੜੀ ਗੱਲ ਸੀਗੀ ਉਹ ਕਹੀ, ਜਿਹੜੇ ਟਰੈਕਟਰ ਲਿਆਂਦੇ ਗਏ ਨੇ ਟਰੈਕਟਰ ਟਰਾਲੇ ਨੂੰ ਹਟਾਉਣ ਵਾਸਤੇ, ਪੰਜ ਤੋਂ ਛੇ ਜਿਹੜੇ ਟਰੈਕਟਰ ਨੇ ਉਹ ਪਹੁੰਚੇ ਹੋਏ ਨੇ, ਜਿਹੜੇ ਕਿ ਇਹ ਟਰੈਕਟਰ ਜਿਹੜੇ ਖੜੇ ਨੇ ਉਹਨਾਂ ਨੂੰ ਜਿਹੜਾ ਹੈਗਾ ਇੱਥੋਂ ਹਟਾਉਣਗੇ। ਤੇ ਇਸ ਤੋਂ ਇਹ ਗੱਲ ਸਾਫ਼ ਹੈਗੀ ਹੈ ਕਿ ਕਿ ਕਿਸੇ ਤਰ੍ਹਾਂ ਨਾਲ ਵੀ ਜੋ ਕਾਰਵਾਈ ਨੂੰ ਅੰਜਾਮ ਦਿੱਤਾ ਜਾ ਰਿਹਾ ਹੈਗਾ, ਉਹ ਕਾਰਵਾਈ ਜਿਹੜੀ ਕਿ ਟਰੈਕਟਰ ਪਾਇਆ ਗਿਆ ਹੈਗਾ, ਟੋਚਨ ਪਾਇਆ ਗਿਆ ਹੈਗਾ, ਟੋਚਨ ਪਾ ਕੇ ਜਿਹੜਾ ਟਰੈਕਟਰ ਪਾ ਟੋਚਨ ਪਾ ਕੇ ਜਿਹੜਾ ਹੈਗਾ ਰਸਤਾ ਜਿਹੜਾ ਹੈਗਾ ਉਹ ਖਾਲੀ ਕੀਤਾ ਗਿਆ ਹੈਗਾ। ਦੂਜੇ ਪਾਸੇ ਤੁਸੀਂ ਦੇਖੋਗੇ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਹੈਗੀ ਹੈ ਜੇਸੀਬੀ ਮਸ਼ੀਨ ਪੂਰੇ ਮਕਾਨ ਦੇ ਮਕਾਨ ਜਿਹੜੇ ਨੇ ਉਹ ਢਾਏ ਜਾ ਰਹੇ ਆ ਕਿਸ਼ਨ। ਤੇ ਇਹ ਗੱਲ ਆ, ਉਹ ਇਹ ਰੋਡ ਹੈਗੀ ਹੈ, ਇਹ ਸੜਕ ਹੈਗੀ ਹੈ ਪੂਰੀ, ਤੁਸੀਂ ਦੇਖੋ ਨੈਸ਼ਨਲ ਹਾਈਵੇ ਹੈਗਾ ਜਿਹੜਾ ਵਨ, ਉਹਦਾ ਇਹ ਏਰੀਆ ਹੈਗਾ ਜਿਹੜਾ ਕਿ ਪੂਰੀ ਤਰ੍ਹਾਂ ਨਾਲ ਬੰਦ ਜਿਹੜਾ ਸੀ ਉਹ ਕੀਤਾ ਗਿਆ ਸੀਗਾ। ਟਰੈਕਟਰ ਨੂੰ ਜਿਹੜੇ ਨੇ ਟਰੈਕਟਰ ਟਰਾਲੀਆਂ ਖੜੇ ਹੈਗੇ ਨੇ ਉਹ ਹਟਾਉਣ ਦਾ ਕੰਮ ਜਿਹੜਾ ਸੜਕ ਤੋਂ ਸ਼ੁਰੂ ਹੋਇਆ ਹੈ ਤੇ ਪੂਰੀ ਰਾਤ ਜਿਹੜਾ ਹੈਗਾ ਕੰਮ ਚੱਲਣਾ ਹੈਗਾ ਤੇ ਪੁਲਿਸ ਫੋਰਸ ਜਿਹੜੀ ਕੀ ਹੈ ਇਸ ਕੰਮ ਲਈ ਪਹੁੰਚੀ ਹੋਈ ਹੈ। ਦੂਜੇ ਪਾਸੇ ਦੇਖੀਏ ਜੇਸੀਬੀ ਮਸ਼ੀਨ, ਉਧਰੋਂ ਵੀ ਜਿਹੜੀਆਂ ਹੈਗੀਆਂ ਜੇਸੀਬੀ ਮਸ਼ੀਨਾਂ ਜਿਹੜੀਆਂ ਹੈਗੀਆਂ ਨੇ ਤੁਹਾਨੂੰ ਕਾਰਵਾਈ ਕਰਦੀਆਂ ਹੋਈਆਂ ਦਿਖਾਈ ਦੇ ਰਹੀਆਂ। ਪੁਲਿਸ ਨੇ ਪਹਿਲਾਂ ਸਾਨੂੰ ਚੈੱਕ ਕੀਤਾ, ਤੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਉਹ ਤੁਹਾਡੇ ਸਾਹਮਣੇ ਆਉਂਦੀਆਂ ਹੋਈਆਂ ਦਿਖਾਈ ਦੇ ਰਹੀਆਂ ਹੈਗੀਆਂ ਨੇ ਤੇ ਜੋ ਟਰੈਕਟਰ ਨੇ ਉਹ ਲਗਾਏ ਜਾ ਰਹੇ ਨੇ, ਇੱਕ ਤੋਂ ਬਾਅਦ ਇੱਕ ਟਰੈਕਟਰ ਜਿਹੜਾ ਹੈਗਾ ਉਹ ਆ ਰਿਹਾ ਹੈਗਾ, ਕਿਉਂਕਿ ਜਿੰਨੀਆਂ ਵੀ ਕਿਸਾਨ ਨੇ ਉਹ ਟਰੈਕਟਰ ਟਰਾਲੀਆਂ 'ਚ ਆਏ ਨੇ, ਉਹਨਾਂ ਨੂੰ ਬੁਲਾ ਕੇ ਟਰੈਕਟਰ ਟਰਾਲੀਆਂ ਜਿਹੜੀਆਂ ਨੇ ਹਟਾਈਆਂ ਜਾਣੀਆਂ ਨੇ ਤੇ ਰਸਤੇ ਜਿਹੜੇ ਨੇ ਉਹ ਬਣਾਏ ਜਾਣੇ ਹੈਗੇ ਨੇ। ਤੇ ਫੋਰਸ ਜਿਹੜੀ ਹੈਗੀ ਆ ਪੂਰੇ ਆਪਾਂ ਗੱਲ ਕਰੀਏ ਠਰਮੇ ਨਾਲ ਸਭ ਕੁਝ ਤਿਆਰੀ ਨਾਲ ਕੰਮ ਕੀਤਾ ਗਿਆ ਹੈਗਾ। ਪਹਿਲਾਂ ਟਰੈਕਟਰ ਟਰਾਲੀਆਂ, ਜੇਸੀਬੀ ਮਸ਼ੀਨਾਂ ਰਸਤਾ ਸਾਫ਼ ਕਰਨ ਵਾਸਤੇ ਆਈਆਂ ਨੇ। ਟਰੈਕਟਰ ਤੋਂ ਮੇਰੇ ਹਿਸਾਬ ਨਾਲ ਵੀਹ ਜਿਹੜੇ ਟਰੈਕਟਰ ਨੇ ਕਿਸ਼ਨ ਇੱਥੇ ਪਹੁੰਚ ਚੁੱਕੇ ਨੇ। ਵੀਹ ਟਰੈਕਟਰਾਂ ਦੀ ਮਦਦ ਨਾਲ ਜਿਹੜਾ ਹੈਗਾ ਪੂਰੀ ਕਾਰਵਾਈ ਜਿਹੜਾ ਹੈਗਾ ਉਹ ਅੰਜਾਮ ਦਿੱਤਾ ਜਾ ਰਿਹਾ। ਪਰ ਇੱਕ ਗੱਲ ਸਾਫ਼ ਹੈ, ਸਭ ਤੋਂ ਪਹਿਲਾਂ ਦੇਖਿਆ ਗਿਆ ਕਿ ਕਿਸੇ ਕਮਰੇ 'ਚ ਕੋਈ ਹੈ ਤਾਂ ਨਹੀਂ, ਕਿਸੇ ਟਰੈਕਟਰ 'ਚ ਕੋਈ ਹੈ ਤਾਂ ਨਹੀਂ, ਉਹਨੂੰ ਚੈੱਕ ਕੀਤਾ ਗਿਆ। ਉਸ ਤੋਂ ਬਾਅਦ ਜਿਹੜੀ ਕਾਰਵਾਈ ਹੈ, ਟਰੈਕਟਰ ਦੇਖੋ ਇਹ ਮਕਾਨ ਜਿਹੜਾ ਬਣਾਇਆ ਹੋਇਆ ਸੀਗਾ ਉਹਨੂੰ ਲੈ ਕੇ ਜਿਹੜਾ ਟਰੈਕਟਰ ਹੈਗਾ ਆ ਇਹ ਆ ਰਿਹਾ ਹੈਗਾ। ਇਹ ਮਕਾਨ ਜਿਹੜਾ ਸੀਗਾ ਇੱਥੇ ਲਗਾਇਆ ਗਿਆ ਸੀਗਾ, ਬਣਾਇਆ ਗਿਆ ਸੀਗਾ, ਇਹਦੇ ਵਿੱਚ ਕਿਸਾਨ ਰਹਿੰਦੇ ਸੀਗੇ। ਇਹ ਟਰੈਕਟਰ ਪਹਿਲਾ ਟਰੈਕਟਰ ਜਿਹੜੀ ਹੈਗੀ ਹੈ ਇਹ ਜਾ ਰਹੀ ਹੈ ਵਾਪਸ ਇੱਥੋਂ, ਸਾਨੂੰ ਜਾਂਦੇ ਹੋਏ ਦਿਖਾਈ ਦੇ ਰਹੀ ਹੈ, ਜਿਹਨੂੰ ਚੈੱਕ ਕੀਤਾ ਸੀਗਾ, ਇਹ ਉਹੀ ਟਰੈਕਟਰ ਹੈਗਾ ਆ ਜਿਹਨੂੰ ਚੈੱਕ ਕੀਤਾ ਗਿਆ ਸੀ।